ਵੱਡਾ ਡਿਪੂ ਲੈ ਕੇ ਆਏ ਇੰਨੇ ਸੋਹਣੇ ਸੋਹਣੇ ਸੂਟ, ਇੰਨੀ ਸੋਹਣੀ ਸੋਹਣੀ ਵੈਰਾਈਟੀ, ਤੇ ਸਿਰਫ ਸੂਟਾਂ ਦੀ ਵੈਰਾਈਟੀ ਨਹੀਂ ਲੈ ਕੇ ਆਏ ਨੇ। ਹਜੇ ਤਾਂ ਤੁਸੀਂ ਇਹ ਦੇਖੋ ਕਿ ਕਿੰਨੇ ਸੋਹਣੇ ਸੋਹਣੇ ਸੂਟ ਸਿਰਫ ਇੱਧਰ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਵੀ ਵੱਡੇ ਡਿਪੂ ਕੋਲ ਹੋਰ ਵੀ ਬਹੁਤ ਸੋਹਣੀ ਸੋਹਣੀ ਵੈਰਾਈਟੀ ਆਈ ਹੋਈ ਹੈ।
ਟੀ-ਸ਼ਰਟ ਆ ਗਈਆਂ ਬਹੁਤ ਸੋਹਣੀ ਸੋਹਣੀ, ਠੀਕ ਹੈ। ਲੌਂਗ ਸਲੀਵ ਵਿੱਚ ਆ ਚੁੱਕੀ ਟੀ-ਸ਼ਰਟ, ਇਹ 'ਚ ਸ਼ਾਰਟ ਵੀ ਆ ਚੁੱਕੀ ਹੈ, ਲੌਂਗ ਵੀ ਆ ਚੁੱਕੀ ਹੈ, ਫੁੱਲ ਸਲੀਵ ਆ ਚੁੱਕੀ ਹੈਗੀ ਹੈ। ਕੋਈ ਹੈਗੀ ਢਾਈ ਢਾਈ ਸੌ ਦੀ, ਕੋਈ ਤਿੰਨ ਸੌ ਦੀ, ਕੋਈ ਚਾਰ ਸੌ, ਪੰਜ ਸੌ ਦੀ, ਸੱਤ ਸੌ ਦੀ।
ਪੰਦਰਾਂ ਸੌ ਵਾਲੀ ਜੀਨ ਛੇ ਸੌ ਪਚਾਨਵੇਂ ਦੇ ਵਿੱਚ। ਮੈਂ ਸੱਚੀ ਦੱਸਾਂ, ਮੈਂ ਵੀ ਇੱਧਰੋਂ ਜੀਨਸ ਲੈ ਕੇ ਜਾਂਦੀ ਹਾਂ ਬਹੁਤ ਵਾਰੀ, ਤੇ ਮੇਰੀ ਸਭ ਤੋਂ ਪਹਿਲੀ ਡਿਮਾਂਡ ਇਹ ਹੁੰਦੀ ਹੈ, ਹਰਜੀਤ ਜੀ ਜੀਨਾਂ ਕੱਢ ਕੇ ਰੱਖਿਓ ਮੇਰੇ ਲਈ।
ਕਾਟਨ ਦੇ ਪਲਾਜੋ ਸੂਟ ਆ ਚੁੱਕੇ ਹੈਗੇ ਆ, ਇਹ 'ਚ ਵੀ ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਆ, ਡਿਜ਼ਾਈਨਿੰਗ ਵੱਖੋ ਵੱਖਰੀ ਹੈ। ਇਹ 'ਚ ਵੀ ਸਾਨੂੰ ਵੱਖੋ ਵੱਖਰੇ ਸਾਈਜ਼ ਮਿਲਣੇ ਹੈਗੇ ਆ, ਕੋਈ ਸਾਢੇ ਪੰਜ ਸੌ, ਕੋਈ ਸੱਤ ਸੌ, ਕੋਈ ਅੱਠ ਸੌ, ਨੌ ਸੌ, ਯਾਨੀ ਕਿ ਵੱਖੋ ਵੱਖਰੇ ਰੇਟ ਹੈਗਾ, ਕੋਈ ਅੱਠ ਸੌ ਬਾਰਾਂ ਦਾ ਹੈਗਾ। ਆ ਦੇਖੋ ਨਾਈਟ ਸੂਟ ਕਿੰਨੇ ਵਧੀਆ ਕੁੜੀਆਂ ਵਾਸਤੇ ਆ ਚੁੱਕੇ ਹੈਗੇ ਆ, ਬਹੁਤ ਸੋਹਣੇ ਸਟਾਫ ਆ ਚੁੱਕੇ, ਪੂਰੇ ਸਟੈਚੂਅਲ ਪੀਸ ਹੈਗੇ ਆ। ਤੇ ਨਾਲ ਦੇਖੋ ਲੋਅਰ ਕਿੰਨਾ ਸੋਹਣਾ ਆ ਚੁੱਕਾ ਹੈਗਾ। ਇਹ ਆਪਾਂ ਦੇਣਾ ਸਿਰਫ ਤੇ ਸਿਰਫ ਚਾਰ ਸੌ ਤੇ ਅਠੱਤੀ ਰੁਪਏ ਵਿੱਚ।
ਤੁਸੀਂ ਇਹ ਨਾਈਟ ਸੂਟ ਪਾ ਕੇ ਬਾਹਰ ਜਾਓਗੇ ਨਾ, ਲੋਕਾਂ ਨੇ ਕਹਿਣਾ ਬਾਹਰੋਂ ਆਈ ਹੈ ਕੁੜੀ।
ਬਿਲਕੁਲ ਬਿਲਕੁਲ, ਆਪਾਂ ਟੌਰ ਪੂਰੀ ਬਣਾਈ ਦੀ, ਤੁਹਾਨੂੰ ਪਤਾ ਟੌਰ ਆਪਾਂ ਪੂਰਾ ਬਣਦਾ ਜੇ ਵੱਡੇ ਡਿਪੂ ਕੋਈ ਸ਼ਾਪਿੰਗ ਕਰਦਾ ਹੈਗਾ। ਟੌਪ ਆ ਚੁੱਕੇ, ਕੁੜਤੇ ਆ ਚੁੱਕੇ, ਠੀਕ ਆ। ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਵੀ ਕੁੜਤੇ ਆ ਚੁੱਕੇ ਹੈਗੇ ਆ। ਤੁਸੀਂ ਜੀਨ ਨਾਲ ਪਾ ਸਕਦੇ, ਲੈਗੀ ਨਾਲ, ਜੈਗੀ ਨਾਲ ਪਾ ਸਕਦੇ ਹੈਗੇ ਆ। ਇਹ 'ਚ ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਇਹ ਆਪਾਂ ਤੁਹਾਨੂੰ ਦੇਣਾ ਸਿਰਫ ਤੇ ਸਿਰਫ ਪੰਜ ਸੌ ਤੇ ਚੁਰਾਨਵੇਂ ਰੁਪਏ ਵਿੱਚ ਦੇਣਾ।
ਜੇਕਰ ਤੁਸੀਂ ਬਾਹਰ ਜਾਣਾ ਤਾਂ ਵੀ ਤੁਸੀਂ ਸ਼ਾਪਿੰਗ ਕਰਕੇ ਲੈ ਕੇ ਜਾ ਸਕਦੇ ਹੋ। ਦੇਖੋ ਕਿੰਨਾ ਐਲੀਗੈਂਟ ਪੀਸ ਹੈ। ਤੇ ਹਰਜੀਤ ਜੀ, ਕੀ ਪ੍ਰਾਈਸ ਹੈ ਇਹਦਾ?
ਇਹ ਸਭ ਕਨਵਰ ਦੀਆਂ ਚੀਜ਼ਾਂ ਘੱਟੇ ਰੇਟ ਤੇ ਮਿਲਦੀਆਂ ਵੱਡੇ ਡਿਪੂ ਸਿਰਫ ਅੱਠ ਸੌ ਤੇ ਬਾਰਾਂ ਰੁਪਏ। ਤੁਸੀਂ ਆਪ ਕਨਫਿਊਜ਼ ਹੋਣਾ ਕਿਹੜੀ ਲੈਣੀ ਕਿਹੜੀ ਛੱਡ ਕੇ ਜੀ, ਠੀਕ ਹੈ ਵੀ। ਲੇਡੀਜ਼ ਵਾਸਤੇ ਬਹੁਤ ਸੋਹਣੇ ਆ ਚੁੱਕੇ, ਟੌਪ ਆ ਚੁੱਕੇ ਹੈ, ਬਹੁਤ ਸੋਹਣੇ ਇਹ 'ਚ ਕਲਰ ਆ ਚੁੱਕੇ, ਇਹ 'ਚ ਲੌਂਗ ਤੋਂ ਲੌਂਗ ਆ ਚੁੱਕੇ ਹੈ ਕਿ ਸ਼ਾਰਟ ਤੋਂ ਸ਼ਾਰਟ ਆ ਚੁੱਕੇ। ਨਾਲ ਦੇਖੋ ਫਰੰਟ ਤੇ ਦੋ ਪਾਕਟ ਆ ਚੁੱਕੇ ਹੈਗੇ ਨੇ। ਲੇਡੀਜ਼ ਕੋਟੀ ਆ ਚੁੱਕੀ, ਫੈਂਸੀ ਕੋਟੀ ਆ ਚੁੱਕੀ, ਬਹੁਤ ਸੋਹਣੀ। ਦੇਖੋ ਕਿੰਨੇ ਕਿੰਨੇ ਸੋਹਣੇ ਵਰਕ ਕੀਤੇ ਹੈਗੇ, ਪਰਲ ਦਾ ਵਰਕ ਕੀਤਾ, ਬਟਨ ਕਿੰਨੇ ਸੋਹਣੇ ਲੱਗੇ ਹੈਗੇ ਆ। ਇਹ ਆਪਾਂ ਨੇ ਸਿਰਫ ਇੱਕ ਹਜ਼ਾਰ ਤੇ ਅਠਾਸੀ ਰੁਪਏ ਵਿੱਚ ਦੇਣੀ ਹੈਗੀ ਜੀ। ਕੁੜੀਆਂ ਵਾਸਤੇ ਹੁੱਡੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ, ਦੇਖੋ ਕਿੰਨਾ ਪਿਆਰਾ ਕਲਰ ਆ ਚੁੱਕਾ ਹੈ। ਜੈਂਟਲੀ ਜੈਂਟ ਚੀਜ਼ਾਂ ਆ ਚੁੱਕੀਆਂ ਹਨ। ਅੱਜ ਸਾਡੀਆਂ ਭੈਣਾਂ ਲੱਭਦੀਆਂ ਚੀਜ਼ਾਂ ਹਣੀਆਂ ਕਿ ਸਾਨੂੰ ਇਦਾਂ ਦੀ ਵਧੀਆ ਵਧੀਆ ਲਿਖੀਆਂ ਚੀਜ਼ਾਂ ਚਾਹੀਦੀਆਂ ਹੈਗੀਆਂ, ਪਰ ਵੱਡੇ ਵੱਡੇ ਸ਼ਹਿਰਾਂ ਵਿੱਚ ਜਾਂਦੀਆਂ, ਪਰ ਚੀਜ਼ਾਂ ਬਹੁਤ ਜ਼ਿਆਦਾ ਮਹਿੰਗੀ ਮਿਲਦੀਆਂ ਹੈਗੀਆਂ। ਇਹ ਆਪਾਂ ਤੁਹਾਨੂੰ ਦੇਣਾ ਸਿਰਫ ਜਿਹੜਾ ਬਾਹਰ ਮਿਲਦਾ ਹੈਗਾ ਪੱਚੀ ਸੌ, ਦੋ ਹਜ਼ਾਰ ਦਾ, ਆਪਾਂ ਦੇਣਾ ਸਿਰਫ ਅੱਠ ਸੌ ਤੇ ਬਾਰਾਂ ਰੁਪਏ ਵਿੱਚ। ਦੇਖੋ ਕਿੰਨਾ ਸੋਹਣਾ ਆਰਟੀਕਲ ਆ ਚੁੱਕਿਆ, ਨਾਲ ਕੈਪ ਹੈਗੀ ਨਾਲ।
ਨੈਕ ਦੇ ਨਾਲ ਤੁਸੀਂ ਜੇਕਰ ਇਹਨੂੰ ਸਟਾਈਲ ਕਰੋਗੇ ਕਿੰਨਾ ਸੋਹਣਾ ਲੱਗੂਗਾ। ਤੁਸੀਂ ਇੱਕ ਵਾਰੀ ਨਿਗਾਹ ਮਾਰ ਕੇ ਆਪ ਦੇਖੋ ਕਿ ਕਿੰਨੇ ਸੋਹਣੇ ਲੱਗ ਰਹੇ ਇਹ ਦੋਵੇਂ ਆਰਟੀਕਲਸ, ਤੇ ਤੁਸੀਂ ਦੂਰੋਂ ਹੀ ਬਹੁਤ ਐਲੀਗੈਂਟ ਤੇ ਬਹੁਤ ਸਟਾਈਲਿਸ਼ ਲੱਗਣ ਵਾਲੇ ਹੋ।
ਇਹ ਕੋਟ ਸੈਟ ਆਪਾਂ ਦੇਣੇ ਸੀ ਨੌ ਸੌ ਤੇ ਚੁਰਾਨਵੇਂ ਰੁਪਏ 'ਚ। ਕੋਟ ਸੈਟ ਬਹੁਤ ਸੋਹਣੇ ਆ ਚੁੱਕੇ ਹੈਗੇ ਵੈਲਵਟ ਵਿੱਚ। ਇਹ 'ਚ ਵੱਖੋ ਵੱਖਰੇ ਆਰਟੀਕਲ ਹੈਗੇ, ਡਿਜ਼ਾਈਨ ਬਹੁਤ ਸੋਹਣੇ ਆ ਚੁੱਕੇ। ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਬਟਨ ਲਾ ਦਿੱਤੇ ਹੈਗੇ।
ਮੈਂ ਬਾਰ-ਬਾਰ ਕਹਿ ਰਹੀ ਹਾਂ, ਇਹੋ ਜਿਹੀ ਪ੍ਰਾਈਸ ਰੇਂਜ, ਇਹੋ ਜਿਹੀ ਕੁਆਲਿਟੀ, ਇਹੋ ਜਿਹੀ ਵੈਰਾਈਟੀ ਤੁਹਾਨੂੰ ਕਿਤੇ ਹੋਰੋਂ ਨਹੀਂ ਮਿਲਣੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Haqeeqat TV Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨੰਦਨੀ ਅਰੋੜਾ। ਹੁਣ ਤੁਸੀਂ ਦੇਖ ਰਹੇ ਹੋ ਨੇ ਕਿ ਨੰਦਨੀ ਅੱਜ ਇੰਨੇ ਸੋਹਣੇ ਸੋਹਣੇ ਸੂਟਾਂ ਦੇ ਵਿਚਕਾਰ ਕਿਵੇਂ ਖੜੀ ਹੋਈ ਹੈ। ਕਿਉਂ ਨਹੀਂ ਖੜੇ ਹੋਵਾਂਗੇ? ਕਿਉਂਕਿ ਵੱਡਾ ਡਿਪੂ ਲੈ ਕੇ ਆਇਆ ਇੰਨੇ ਸੋਹਣੇ ਸੋਹਣੇ ਸੂਟ, ਇੰਨੀ ਸੋਹਣੀ ਸੋਹਣੀ ਵੈਰਾਈਟੀ, ਤੇ ਸਿਰਫ ਸੂਟਾਂ ਦੀ ਵੈਰਾਈਟੀ ਨਹੀਂ ਲੈ ਕੇ ਆਏ ਨੇ। ਹਜੇ ਤਾਂ ਤੁਸੀਂ ਇਹ ਦੇਖੋ ਕਿ ਕਿੰਨੇ ਸੋਹਣੇ ਸੋਹਣੇ ਸੂਟ ਸਿਰਫ ਇੱਧਰ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਵੀ ਵੱਡੇ ਡਿਪੂ ਕੋਲ ਹੋਰ ਵੀ ਬਹੁਤ ਸੋਹਣੀ ਸੋਹਣੀ ਵੈਰਾਈਟੀ ਆਈ ਹੋਈ ਹੈ, ਪਰ ਹਜੇ ਤਾਂ ਤੁਸੀਂ ਸਿਰਫ ਇੱਕ ਲੁੱਕ ਦੇਖੀ ਹੈ ਸੂਟਾਂ ਦੀ। ਤੁਸੀਂ ਮੈਨੂੰ ਇਹ ਦੱਸੋ ਹੋਰ ਕੀ ਚਾਹੀਦਾ ਆ?
ਸੂਟ ਚਾਹੀਦੇ ਆ ਕਿ ਸੋਹਣੇ ਸੋਹਣੇ ਟਰਾਊਜ਼ਰਸ ਚਾਹੀਦੇ ਆ ਜਾਂ ਸੋਹਣੇ ਸੋਹਣੇ ਟੀ-ਸ਼ਰਟਾਂ ਚਾਹੀਦੀਆਂ ਨੇ, ਟੌਪ ਚਾਹੀਦੇ ਨੇ ਜਾਂ ਠੰਡ ਲਈ ਕੁਝ ਹੋਰ ਜੈਕਟਾਂ ਚਾਹੀਦੀਆਂ ਨੇ, ਵੱਡਾ ਡਿਪੂ ਤੁਹਾਡਾ ਵਨ ਸਟਾਪ ਸੋਲੂਸ਼ਨ ਹੈ। ਤੇ ਆਪਾਂ ਹਰਜੀਤ ਜੀ ਨੂੰ ਪੁੱਛਦੇ ਹਾਂ ਕਿ ਹੋਰ ਕਿਹੜੀ ਕਿਹੜੀ ਵੈਰਾਈਟੀ ਆਈ ਹੋਈ ਹੈ। ਸਤਿ ਸ਼੍ਰੀ ਅਕਾਲ ਹਰਜੀਤ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ?
ਬਸ ਠੀਕ ਤਾਂ ਨਹੀਂ ਸੀ, ਇੱਥੇ ਆ ਕੇ ਇੰਨੀ ਖੁਸ਼ ਹੋ ਗਈ, ਤੁਸੀਂ ਆਪ ਦੇਖ ਹੀ ਸਕਦੇ ਹੋ।
ਇੱਥੇ ਤੁਹਾਨੂੰ ਪਤਾ, ਜਿਹੜਾ ਦੂਰੋਂ ਆਉਂਦਾ ਬੰਦਾ ਬਿਮਾਰ, ਉਹ ਵੀ health ਠੀਕ ਹੋ ਜਾਂਦੀ ਕਿਉਂਕਿ ਇੰਨੀ ਸੋਹਣੀ ਵੈਰਾਈਟੀ ਦੇਖ ਕੇ।
ਗੱਲ ਤਾਂ ਬਿਲਕੁਲ ਸਹੀ ਹੈ, ਤਾਂ ਫਿਰ ਦਿਖਾ ਦਿਓ ਸੋਹਣੀ ਸੋਹਣੀ ਵੈਰਾਈਟੀ।
ਲਓ ਜੀ, ਕੁੜੀਆਂ ਵਾਸਤੇ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ ਆ, ਟੌਪ ਆ ਚੁੱਕੇ, ਕੁੜਤੇ ਆ ਚੁੱਕੇ, ਠੀਕ ਆ। ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਵੀ ਕੁੜਤੇ ਆ ਚੁੱਕੇ ਹੈਗੇ ਆ। ਤੁਸੀਂ ਜੀਨ ਨਾਲ ਪਾ ਸਕਦੇ, ਲੈਗੀ ਨਾਲ, ਜੈਗੀ ਨਾਲ ਪਾ ਸਕਦੇ ਹੈਗੇ ਆ। ਇਹ 'ਚ ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਇਹ ਆਪਾਂ ਤੁਹਾਨੂੰ ਦੇਣਾ ਸਿਰਫ ਤੇ ਸਿਰਫ ਪੰਜ ਸੌ ਤੇ ਚੁਰਾਨਵੇਂ ਰੁਪਏ ਵਿੱਚ ਦੇਣਾ ਜੀ ਇਹ।
ਪੰਜ ਸੌ ਚੁਰਾਨਵੇਂ ਦੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਹੋ ਕੁੜਤੇ। ਲੈਗਿੰਗਸ ਨਾਲ ਤੁਸੀਂ ਸਟਾਈਲ ਕਰੋ, ਜੀਨਸ ਨਾਲ ਸਟਾਈਲ ਕਰੋ ਤੇ ਲੈਗਿੰਗ ਵੀ ਤੁਸੀਂ ਅਸੀਂ ਤੁਹਾਨੂੰ ਨਾਲ ਦਵਾਂਗੇ ਵੱਡੇ ਡਿਪੂ ਤੇ, ਤੇ ਨਾਲ ਤੁਹਾਨੂੰ ਜੀਨਾਂ ਵੀ ਮਿਲ ਜਾਣੀਆਂ ਸੋਹਣੀ ਸੋਹਣੀ।
ਠੀਕ ਹੈ ਜੀ, ਉਹ ਸ਼ਾਰਟ ਕੁੜਤੇ ਆ ਗਿਆ, ਇਹ ਲੌਂਗ ਕੁੜਤੇ ਆ ਗਏ। ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਕਲਰ ਬਹੁਤ ਸੋਹਣੇ ਸੋਹਣੇ ਆ ਚੁੱਕੇ, ਪ੍ਰਿੰਟ ਵੱਖੋ ਵੱਖਰੇ ਹੈਗੇ ਆ। ਸਿਰਫ ਆਪਾਂ ਦੇਣਾ ਹੈਗਾ ਵੀ ਚਾਰ ਸੌ ਤੇ ਚੁਰਾਨਵੇਂ ਰੁਪਏ ਵਿੱਚ ਇਹ।
ਜਿੱਦਾਂ ਤੁਸੀਂ ਲਾਈਕ ਕਰਦੇ ਹੋ, ਤੁਸੀਂ ਸ਼ਾਰਟ ਪਾਉਣਾ ਪਸੰਦ ਕਰਦੇ ਹੋ, ਲੌਂਗ ਪਾਉਣਾ ਪਸੰਦ ਕਰਦੇ ਹੋ, ਤੁਸੀਂ ਆਪਣੇ ਕਲਰ ਆਪਸ਼ਨਸ ਚੂਜ਼ ਕਰ ਸਕਦੇ ਹੋ, ਲੈ ਕੇ ਜਾ ਸਕਦੇ ਹੋ।
ਇਹ 'ਚ ਦੇਖੋ ਵੱਖੋ ਵੱਖਰੇ ਤੁਹਾਨੂੰ ਪ੍ਰਿੰਟ ਮਿਲਣੇ ਹੈਗੇ, ਵੱਖੋ ਵੱਖਰੇ ਕਲਰ ਤੇ ਵੱਖੋ ਵੱਖਰੇ ਤੁਹਾਨੂੰ ਡਿਜ਼ਾਈਨ ਮਿਲਣੇ। ਦੇਖੋ ਨੈਕ ਤੇ ਕਿੰਨੇ ਪਿਆਰੇ ਬਟਨ ਲੱਗੇ ਹੈਗੇ ਆ ਤੇ ਦੇਖੋ ਸਿੱਪੀ ਵਰਕ ਕੀਤਾ ਹੈਗਾ। ਇਹ ਵੀ ਆਪਾਂ ਦੇਣਾ ਸਿਰਫ ਚਾਰ ਸੌ ਤੇ ਚੁਰਾਨਵੇਂ ਰੁਪਏ ਵਿੱਚ ਹੀ।
ਬਿਲਕੁਲ, ਚਾਰ ਸੌ ਚੁਰਾਨਵੇਂ ਦੇ ਵਿੱਚ ਤੁਹਾਨੂੰ ਇਹੋ ਜਿਹੇ ਲੌਂਗ ਕੁੜਤੇ ਮਿਲ ਜਾਣੇ। ਤੁਸੀਂ ਡੇ ਟੂ ਡੇ ਲਾਈਫ ਦੇ ਵਿੱਚ ਇਹਨਾਂ ਨੂੰ ਸਟਾਈਲ ਕਰ ਸਕਦੇ ਹੋ। ਜੇਕਰ ਤੁਸੀਂ ਆਫਿਸ ਜਾਣਾ ਹੋ, ਤੁਸੀਂ ਘਰੇ ਰਹਿਣਾ, ਤੁਸੀਂ ਕਿਤੇ ਬਾਹਰ ਜਾਣਾ ਹੈ ਸ਼ਾਪਿੰਗ ਲਈ, ਤੁਸੀਂ ਆਪਣੇ ਅਕੋਰਡਿੰਗ ਇਹਨਾਂ ਨੂੰ ਸਟਾਈਲ ਕਰ ਸਕਦੇ
ਆਹ ਦੇਖੋ, ਆਪਾਂ ਤੁਹਾਨੂੰ ਟੌਪ ਦੇਣੇ ਹੈਗੇ, ਸ਼ਾਰਟ ਟੌਪ ਆ ਗਏ, ਕ੍ਰੌਪ ਟੌਪ, ਠੀਕ ਹੈ। ਗਰਮ ਵਿੱਚ ਆ ਚੁੱਕੀ ਵੈਰਾਈਟੀ ਬਹੁਤ ਜ਼ਿਆਦਾ।
ਹੋ। ਹਰਜੀਤ ਜੀ, ਆ ਤੁਸੀਂ ਕੀ ਕੱਢ ਲਿਆ? ਪੱਖੇ ਚੱਲ ਰਹੇ, ਏਸੀ ਚੱਲ ਰਹੇ, ਠੰਡ ਨਹੀਂ ਆਈ?
ਇਹ ਕੁੜੀਆਂ ਵਾਸਤੇ ਕ੍ਰੌਪ ਟੌਪ ਆ ਚੁੱਕੇ ਵੁਲਨ ਦੇ ਵਿੱਚ ਹੀ ਇਹ।
ਵੁਲਨ ਦੇ ਵਿੱਚ ਹਜੇ ਗਰਮੀਆਂ ਨੇ।
ਹਾਂਜੀ, ਉਹ ਗਰਮੀ ਤੇ ਹੈਗੀ, ਜਿਨ੍ਹਾਂ ਦੇ ਵੀਜ਼ੇ ਲੱਗ ਚੁੱਕੇ ਹੈਗੇ ਆਊਟ ਆਫ ਕੰਟਰੀ ਦੇ, ਉਹਨਾਂ ਭੈਣਾਂ ਨੂੰ ਲੋੜ ਹੈਗੀ ਸਾਨੂੰ ਗਰਮ ਵੈਰਾਈਟੀ ਚਾਹੀਦੀ ਬਾਹਰ ਜਾਣ ਵਾਸਤੇ, ਇਸ ਕਰਕੇ ਆਪਾਂ ਪਹਿਲੇ ਰੱਖਿਆ ਉਹਨਾਂ ਵਾਸਤੇ ਸਟਾਕ, ਠੀਕ ਹੈ।
ਇਸ ਤੋਂ ਪਤਾ ਲੱਗਦਾ ਵੱਡਾ ਡਿਪੂ ਸਾਰਿਆਂ ਦਾ ਖਿਆਲ ਰੱਖਦਾ, ਸਿਰਫ ਇਹ ਨਹੀਂ ਧਿਆਨ ਰੱਖਣਾ ਕਿ ਗਰਮੀ ਹੈ, ਸਾਰਿਆਂ ਲਈ ਸਾਰਾ ਕੁਝ ਮਿਲ ਜਾਣਾ ਤੁਹਾਨੂੰ। ਤੇ ਤੁਸੀਂ ਇਹ ਦੇਖ ਰਹੇ ਹੋ, ਇੱਕ ਵਾਰੀ ਮਤਲਬ ਨਿਗਾਹ ਪੈਂਦੇ ਹੀ ਮੈਂ ਦੇਖਣ ਲੱਗ ਗਈ ਇਹਨੂੰ, ਇੰਨਾ ਸੌਫਟ ਕੱਪੜਾ ਹੈ ਤੇ ਤੁਹਾਨੂੰ ਬਿਲਕੁਲ ਠੰਡ ਨਹੀਂ ਲੱਗਣ ਵਾਲੀ ਇਹਦੇ ਵਿੱਚ।
ਤੇ ਮੈਂ ਤੁਹਾਨੂੰ ਠੰਡ ਨਹੀਂ ਲੱਗਣੀ ਹੈਗੀ, ਜਿਹੜੇ ਤੁਸੀਂ ਪਾਏ ਹੋਣੇ ਨਾ ਬਰਫ਼ ਵਿੱਚ ਨਿਕਲੋਗੇ, ਬਰਫ਼ ਪਿਘਲਣ ਆਪਣੇ, ਕਿਉਂਕਿ ਹੈਗੇ ਪਹਿਲਾਂ ਬਹੁਤ ਗਰਮ ਹੈ ਇਹ।
ਤੁਸੀਂ ਹੁਣ ਜਿਵੇਂ ਆਪਾਂ ਜਾਣਦੇ ਹਾਂ ਕਿ ਅੱਗੇ ਅੱਗੇ ਸੈਮੀ ਵਿੰਟਰਸ ਆਉਣ ਵਾਲੀ, ਤੁਸੀਂ ਸੈਮੀ ਵਿੰਟਰਸ ਲਈ ਵੀ ਇਹ ਟੌਪ ਲੈ ਸਕਦੇ ਹੋ, ਪਹਿਲਾਂ ਹੀ ਸਟਾਕ ਇਕੱਠਾ ਕਰ ਸਕਦੇ ਹੋ ਤੇ ਜੇਕਰ ਤੁਸੀਂ ਬਾਹਰ ਜਾਣਾ ਤਾਂ ਵੀ ਤੁਸੀਂ ਸ਼ਾਪਿੰਗ ਕਰਕੇ ਲੈ ਕੇ ਜਾ ਸਕਦੇ ਹੋ। ਦੇਖੋ ਕਿੰਨਾ ਐਲੀਗੈਂਟ ਪੀਸ ਹੈ। ਤੇ ਹਰਜੀਤ ਜੀ, ਕੀ ਪ੍ਰਾਈਸ ਹੈ ਇਹਦਾ?
ਇਹ ਸਭ ਤੁਹਾਨੂੰ ਪਤਾ ਚੀਜ਼ਾਂ ਘੱਟੇ ਰੇਟ ਤੇ ਮਿਲਦੀਆਂ, ਵੱਡੇ ਡਿਪੂ ਸਿਰਫ ਅੱਠ ਸੌ ਤੇ ਬਾਰਾਂ ਰੁਪਏ। ਬਾਹਰ ਤੁਹਾਨੂੰ ਮਿਲਣਗੇ ਪੰਦਰਾਂ ਸੋਲਾਂ ਸੌ ਘੱਟ ਨਹੀਂ ਮਿਲਣੀ ਹੈਗੀ, ਠੀਕ ਹੈ। ਇਹ 'ਚ ਵੱਖੋ ਵੱਖਰੇ ਰੇਟ ਹੈਗੇ ਆ।
ਅੱਠ ਸੌ ਬਾਰਾਂ ਦੇ ਵਿੱਚ ਤੁਹਾਨੂੰ ਇਹੋ ਜਿਹੇ ਆਰਟੀਕਲਸ ਮਿਲ ਜਾਣੇ। ਅਸੀਂ ਸਾਰੇ ਜਾਣਦੇ ਜਿਹੜੇ ਆਪਣੇ ਸਰਦੀਆਂ ਦੇ ਕੱਪੜੇ ਹੁੰਦੇ ਉਹ ਬਹੁਤ ਜ਼ਿਆਦਾ ਮਹਿੰਗੇ ਆਉਂਦੇ ਨੇ, ਬਟ ਤੁਹਾਨੂੰ ਸਟਾਈਲ ਵੀ ਮਿਲ ਜਾਣਾ, ਤੁਸੀਂ ਫੱਬਣਾ ਵੀ ਬਹੁਤ ਜ਼ਿਆਦਾ ਤੇ ਤੁਹਾਨੂੰ ਬਜਟ ਦੇ ਵਿੱਚ ਸਾਰਾ ਕੁਝ ਮਿਲ ਜਾਣਾ ਕਿਤੇ ਸਿਰਫ ਵੱਡੇ ਡਿਪੂ ਤੇ। ਹਰਜੀਤ ਜੀ, ਹੋਰ ਕਿਹੜੀ ਕਿਹੜੀ ਵੈਰਾਈਟੀ ਹੈ ਜਿਹੜੀ ਤੁਸੀਂ ਸਾਨੂੰ ਦਿਖਾਉਣ ਵਾਲੇ ਹੋ?
ਆ ਦੇਖੋ ਵੈਰਾਈਟੀ ਬਹੁਤ ਜ਼ਿਆਦਾ ਹੈਗੀ ਆ, ਹੁਣ ਤੁਸੀਂ ਆਪ ਕਨਫਿਊਜ਼ ਹੋਣਾ ਕਿਹੜੀ ਲੈਣੀ ਕਿਹੜੀ ਛੱਡ ਕੇ ਆਈ, ਠੀਕ ਹੈ। ਵੀ ਲੇਡੀਜ਼ ਵਾਸਤੇ ਬਹੁਤ ਸੋਹਣੇ ਆ ਚੁੱਕੇ, ਟੌਪ ਆ ਚੁੱਕੇ ਆ, ਬਹੁਤ ਸੋਹਣੇ ਇਹ 'ਚ ਕਲਰ ਆ ਚੁੱਕੇ, ਇਹ 'ਚ ਲੌਂਗ ਤੋਂ ਲੌਂਗ ਆ ਚੁੱਕੇ ਹੈਗੇ, ਸ਼ਾਰਟ ਤੋਂ ਸ਼ਾਰਟ ਆ ਚੁੱਕੇ। ਨਾਲ ਦੇਖੋ ਫਰੰਟ ਤੇ ਦੋ ਪਾਕਟ ਆ ਚੁੱਕੀ ਹੈਗੀ, ਇਹਨਾਂ ਕਿੰਨਾ ਪਿਆਰਾ ਬਣਿਆ ਹੈਗਾ, ਲੌਂਗ ਸਲੀਵ ਆ ਚੁੱਕੀ ਹੈਗੀ ਹੈ।
ਤੁਸੀਂ ਇਹਨੂੰ ਵਿਦ ਲੈਗਿੰਗ ਸਟਾਈਲ ਕਰ ਸਕਦੇ ਹੋ, ਤੁਸੀਂ ਇਹਨੂੰ ਐਜ਼ ਅ ਡਰੈਸ ਸਟਾਈਲ ਕਰ ਸਕਦੇ ਹੋ, ਤੁਹਾਡੇ ਉੱਤੇ ਡਿਪੈਂਡ ਕਰਦਾ। ਲੌਂਗ ਦੇ ਵਿੱਚ, ਸ਼ਾਰਟ ਦੇ ਵਿੱਚ, ਕਲਰ ਆਪਸ਼ਨਸ ਤੇ ਕੁਆਲਿਟੀ। ਮੈਂ ਹਰ ਇੱਕ ਇੱਕ ਹਰ ਇੱਕ ਵਾਰ ਇਹੀ ਗੱਲ ਕਹਿੰਦੀ ਹਾਂ ਕਿ ਕੁਆਲਿਟੀ ਨਾਲ ਕਦੇ ਵੀ ਕੋਈ ਕੰਪਰੋਮਾਈਜ਼ ਨਹੀਂ ਕੀਤਾ। ਤੁਸੀਂ ਇਹ ਇੱਕ ਵਾਰੀ ਪਾ ਲੈਣਾ, ਤੁਹਾਨੂੰ ਸਹੀ ਗੱਲ ਬੋਲੀ ਹੈ ਹਰਜੀਤ ਜੀ ਨੇ ਕਿ ਬਰਫ਼ ਵੀ ਪਿਘਲਣ ਲੱਗ ਜਾਣੀ।
ਆਹ ਦੇਖੋ, ਲੇਡੀਜ਼ ਕੋਟੀ ਆ ਚੁੱਕੀ, ਫੈਂਸੀ ਕੋਟੀ ਆ ਚੁੱਕੀ, ਬਹੁਤ ਸੋਹਣੀ। ਦੇਖੋ ਕਿੰਨੇ ਕਿੰਨੇ ਸੋਹਣੇ ਵਰਕ ਕੀਤੇ ਹੈਗੇ, ਪਰਲ ਦਾ ਵਰਕ ਕੀਤਾ, ਬਟਨ ਕਿੰਨੇ ਸੋਹਣੇ ਲੱਗੇ ਹੈਗੇ ਆ। ਇਹ ਆਪਾਂ ਨੇ ਸਿਰਫ ਇੱਕ ਹਜ਼ਾਰ ਤੇ ਅਠਾਸੀ ਰੁਪਏ ਵਿੱਚ ਦੇਣੀ ਹੈਗੀ ਜੀ।
ਤੁਸੀਂ ਕਲਰ ਦੇਖੋ, ਤੁਸੀਂ ਵਰਕ ਦੇਖੋ ਕਿੰਨਾ ਸੋਹਣਾ ਹੋਇਆ, ਤੁਸੀਂ ਬਟਨਸ ਦੀ ਸਟਾਈਲਿੰਗ ਦੇਖੋ, ਬਹੁਤ ਜ਼ਿਆਦਾ ਐਲੀਗੈਂਟ ਪੀਸ ਹੈ ਤੇ ਕਲਰ ਆਪਸ਼ਨਸ ਜਿਹੜੇ ਇੰਗਲਿਸ਼ ਕਲਰਸ ਆਏ ਹੋਏ ਨੇ, ਇਹੋ ਜਿਹੇ ਕਲਰ ਸਾਨੂੰ ਈਜ਼ੀਲੀ ਅਵੇਲੇਬਲ ਨਹੀਂ ਹੁੰਦੇ।
ਤੁਸੀਂ ਆਪਣੇ ਏਜ ਦੇ ਅਕੋਰਡਿੰਗ ਜਿੱਦਾਂ ਮਰਜ਼ੀ ਕਲਰ ਚੂਜ਼ ਕਰਕੇ ਲੈ ਕੇ ਜਾ ਸਕਦੇ, ਹਰ ਤੁਹਾਨੂੰ ਵੱਖ ਵੱਖ ਸਟਾਈਲ ਮਿਲਣੇ ਹੈਗੇ ਆ, ਠੀਕ ਹੈ।
ਮਤਲਬ ਦੇਖ ਦੇਖ ਕੇ ਤੁਸੀਂ ਵੈਰਾਈਟੀ ਥੱਕ ਜਾਓਗੇ, ਮੈਂ ਬੋਲ ਬੋਲ ਕੇ ਥੱਕ ਜਾਵਾਂਗੀ, ਲੇਕਿਨ ਤੁਸੀਂ ਇਹ ਮਤਲਬ ਵੈਰਾਈਟੀ ਇੱਥੇ ਖਤਮ ਨਹੀਂ ਹੋਣੀ ਤੇ ਇੰਨੇ ਸੋਹਣੇ ਕਲਰ ਸਿਰਫ ਔਰ ਸਿਰਫ ਅੱਠ ਸੌ ਪੰਜਾਹ ਦੇ ਵਿੱਚ। ਮੱਥਾ ਦੇਖ ਕੇ ਬਿੰਦੀ ਲਾਉਣ ਵਾਲਾ ਕੰਮ ਬਿਲਕੁਲ ਨਹੀਂ ਹੋਣਾ ਇੱਥੇ। ਹਰਜੀਤ ਜੀ ਹਮੇਸ਼ਾ ਕਹਿੰਦੇ ਨੇ ਤੇ ਵੱਡਾ ਡਿਪੂ ਨੇ ਹਮੇਸ਼ਾ ਇਸ ਚੀਜ਼ ਦਾ ਧਿਆਨ ਰੱਖਿਆ ਕਿ ਜਿਹੜਾ ਪ੍ਰਾਈਸ ਟੈਗ ਲੱਗਿਆ ਹੋਊਗਾ, ਉਹੀ ਪ੍ਰਾਈਸ ਟੈਗ ਦੇ ਵਿੱਚ ਤੁਹਾਨੂੰ ਮਿਲੂਗਾ। ਆ ਵੀ ਤੁਹਾਨੂੰ ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ ਮਿਲ ਜਾਣਾ।
ਸਾਢੇ ਅੱਠ ਸੌ ਵਿੱਚ ਤੁਹਾਡੇ ਵਾਸਤੇ ਲਾਤੀ, ਬਹੁਤ ਸੋਹਣੀ ਸੋਹਣੀ ਆਫਰ ਲਾਤੀ ਹੈਗੀ। ਤੁਸੀਂ ਜਲਦੀ ਜਲਦੀ ਆ ਕੇ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ। ਪੂਰਾ ਫੈਮਿਲੀ ਕੰਪਲੀਟ ਸ਼ੋਰੂਮ ਹੈ, ਜਿੱਥੇ ਹਰ ਤਰ੍ਹਾਂ ਵੈਰਾਈਟੀ ਘੱਟ ਰੇਟ ਤੇ ਮਿਲਦੀ ਹੈਗੀ, ਤਾਂ ਹੀ ਲੋਕੀ ਦੂਰ ਦੂਰ ਆ ਕੇ ਚੀਜ਼ ਦਾ ਫਾਇਦਾ ਲੈਂਦੇ ਹੈਗੇ ਆ।
ਤੁਸੀਂ ਜਿੱਦਾਂ ਦੀ ਮਰਜ਼ੀ ਲੈ ਕੇ ਜਾ ਸਕਦੇ ਹੋ। ਜ਼ਰੂਰੀ ਨਹੀਂ ਕਿ ਇਸ ਵੇਲੇ ਉਹ ਸਰਦੀਆਂ ਦੇ ਕੱਪੜੇ ਦਿਖਾ ਰਹੇ ਆ ਤਾਂ ਸਰਦੀਆਂ ਦੇ ਹੀ ਤੁਹਾਨੂੰ ਮਿਲਣਗੇ, ਤੁਹਾਨੂੰ ਸਾਰਾ ਕੁਝ ਮਿਲ ਜਾਣਾ ਹੈ। ਤੁਸੀਂ ਬਾਅਦ ਦੀ ਸ਼ਾਪਿੰਗ ਹਜੇ ਕਰ ਸਕਦੇ ਹੋ। ਅਸੀਂ ਸਾਰੇ ਜਾਣਦੇ ਹਾਂ ਕਿ ਸਪਟੈਂਬਰ ਆਲਮੋਸਟ ਖਤਮ ਹੋਣ ਵਾਲਾ ਹੈ, ਅਕਤੂਬਰ ਆਉਣ ਵਾਲਾ ਹੈ ਤੇ ਇਸ ਤੋਂ ਬਾਅਦ ਸਿਰਫ ਠੰਡ ਦਾ, ਸਿਆਲ ਦਾ ਮੌਸਮ ਆਉਣ ਵਾਲਾ ਹੈ ਤੇ ਤੁਸੀਂ ਆਪਣੀ ਸ਼ਾਪਿੰਗ ਪ੍ਰੀ ਕਰ ਸਕਦੇ ਹੋ, ਪਹਿਲਾਂ ਹੀ ਕਰ ਸਕਦੇ ਹੋ।
ਆਹ ਕੁੜੀਆਂ ਵਾਸਤੇ ਹੁੱਡੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ, ਦੇਖੋ ਕਿੰਨਾ ਪਿਆਰਾ ਕਲਰ ਆ ਚੁੱਕਾ ਹੈ। ਜੈਂਟਲੀ ਜੈਂਟ ਚੀਜ਼ਾਂ ਆ ਚੁੱਕੀਆਂ ਹਨ। ਅੱਜ ਸਾਡੀਆਂ ਭੈਣਾਂ ਲੱਭਦੀਆਂ ਚੀਜ਼ਾਂ ਸਾਡੀਆਂ ਕਿ ਸਾਨੂੰ ਇਦਾਂ ਦੀ ਵਧੀਆ ਵਧੀਆ ਲਿਖੀਆਂ ਚੀਜ਼ਾਂ ਚਾਹੀਦੀਆਂ ਹੈਗੀਆਂ, ਪਰ ਵੱਡੇ ਵੱਡੇ ਸ਼ਹਿਰਾਂ ਵਿੱਚ ਜਾਣੀਆਂ, ਪਰ ਚੀਜ਼ਾਂ ਬਹੁਤ ਜ਼ਿਆਦਾ ਮਹਿੰਗੀਆਂ ਮਿਲਦੀਆਂ ਹੈਗੀਆਂ। ਇਹ ਆਪਾਂ ਤੁਹਾਨੂੰ ਦੇਣਾ ਸਿਰਫ ਜਿਹੜਾ ਬਾਹਰ ਮਿਲਦਾ ਹੈਗਾ ਪੱਚੀ ਸੌ ਦੋ ਹਜ਼ਾਰ ਦਾ, ਆਪਾਂ ਦੇਣਾ ਸਿਰਫ ਅੱਠ ਸੌ ਤੇ ਬਾਰਾਂ ਰੁਪਏ ਵਿੱਚ। ਦੇਖੋ ਕਿੰਨਾ ਸੋਹਣਾ ਆਰਟੀਕਲ ਆ ਚੁੱਕਾ, ਨਾਲ ਕੈਪ ਹੈਗੀ ਹੈ ਨਾਲ ਇਹਦੇ, ਠੀਕ ਹੈ। ਇਹ 'ਚ ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਸ਼ੇਡਸ ਆ ਚੁੱਕੇ। ਫਰੰਟ ਦੇਖੋ ਤੇ ਨਾਲ ਦੇਖੋ ਬੈਕ ਦੇਖੋ, ਕਿੰਨੇ ਪਿਆਰੇ ਲੋਗੋ ਹੈਗੇ ਆ।
ਹਰਜੀਤ ਜੀ, ਇੱਕ ਦਿੱਕਤ ਆਂਦੀ ਹੈ, ਉਹ ਹੈਗੀ ਹੈ ਸਾਈਜ਼ ਦੀ। ਕੀ ਸਾਨੂੰ ਇੱਥੇ ਹਰ ਤਰ੍ਹਾਂ ਦੇ ਸਾਈਜ਼ ਮਿਲ ਜਾਣੇ ਆ?
ਬਿਲਕੁਲ ਬਿਲਕੁਲ, ਸਾਈਜ਼ ਹਰ ਤਰ੍ਹਾਂ ਅਵੇਲੇਬਲ ਨੇ। ਜੇ ਅਸੀਂ ਵੀਡੀਓ ਕਰੀ ਪਾ ਦਈਏ, ਤੁਹਾਨੂੰ ਪਤਾ ਚੀਜ਼ਾਂ ਨਾਲ ਨਾਲ ਸੋਲਡ ਹੋਏ ਨੇ, ਕਿਉਂਕਿ ਕਰਾਊਡ ਬਹੁਤ ਜ਼ਿਆਦਾ ਹੁੰਦਾ। ਕਰਾਊਡ ਇਸ ਕਰਕੇ ਹੁੰਦਾ, ਚੀਜ਼ ਵਧੀਆ ਮਿਲਣੀ ਤੇ ਘੱਟ ਰੇਟ ਤੇ ਮਿਲਦੀ ਹੈਗੀ ਆ। ਇਸ ਕਰਕੇ ਥੋੜਾ ਜਲਦੀ ਜਲਦੀ ਆਉਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ।
ਤੇ ਕਿਹੜਾ ਸਾਈਜ਼ ਹੈ ਲਾਸਟ ਟੂ ਲਾਸਟ, ਕਿਹੜੇ ਸਾਈਜ਼ ਤੱਕ ਸਾਨੂੰ ਮਿਲ ਜਾਣਾ?
ਪੰਜ ਛੇ ਐਕਸ ਤੱਕ ਮਿਲ ਜਾਂਦੇ ਆ ਮੀਡੀਅਮ ਤੋਂ ਲੈ ਕੇ ਜੀ।
ਮੀਡੀਅਮ ਤੋਂ ਲੈ ਕੇ ਪੰਜ ਛੇ ਐਕਸਲ। ਮੈਨੂੰ ਨਹੀਂ ਲੱਗਦਾ ਕਿ ਪੰਜ ਤੋਂ ਛੇ ਐਕਸਲ ਤੱਕ ਕੋਈ ਵੀ ਜਿਹੜੀ ਸ਼ਾਪ ਹੁੰਦੀ ਹੈ ਜਾਂ ਕੋਈ ਵੀ ਬ੍ਰਾਂਡ ਹੁੰਦਾ ਉਹ ਸਾਨੂੰ ਦੇ ਪਾਉਂਦਾ, ਲੇਕਿਨ ਪੰਜ ਛੇ ਐਕਸਲ ਤੱਕ ਤੁਸੀਂ ਆ ਕੇ ਇੱਧਰ ਆ ਕੇ ਸ਼ਾਪਿੰਗ ਕਰ ਸਕਦੇ ਹੋ। ਤੇ ਤੁਸੀਂ ਵੈਰਾਈਟੀ ਆਪ ਦੇਖ ਹੀ ਰਹੇ ਹੋ ਕਿ ਕਿੰਨੀ ਸੋਹਣੀ ਵੈਰਾਈਟੀ ਆਈ ਹੋਈ ਹੈ। ਡਿਫਰੈਂਟ ਕਲਰ ਆਪਸ਼ਨ ਤੁਹਾਨੂੰ ਮਿਲ ਜਾਣਗੇ, pink colour, orange colour, light pink, baby pink, ਇਹ ਮਸਟਰਡ ਕਲਰ ਤੁਹਾਨੂੰ ਮਿਲ ਜੂਗਾ ਜਿਹੜਾ ਬਰਾਊਨਿਸ਼ ਦੇ ਵਿੱਚ। ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਹੈ।
ਇਹਦੇ ਵਾਸਤੇ ਕੋਈ ਹਾਫ ਸਲੀਵ ਜੈਕਟਾਂ ਵੀ ਆ ਚੁੱਕੀਆਂ ਹੈਗੀਆਂ, ਠੀਕ ਹੈ ਜੀ। ਬਹੁਤ ਪਿਆਰੇ ਸਟਾਫ ਆ ਚੁੱਕੇ, ਨਾਲ ਕਿੰਨੇ ਸੋਹਣੇ ਬਟਨ ਲੱਗੇ ਹੈਗੇ ਤੇ ਨਾਲ ਦੇਖੋ ਅੰਦਰ ਜਿੱਪ ਵੀ ਲੱਗੀ ਹੋਈ ਹੈਗੀ ਆ। ਤੁਸੀਂ ਤਾਂ ਮਰਜ਼ੀ ਜਿੱਪ ਵੀ ਕਵਰ ਕਰ ਸਕਦੇ ਆ, ਅੰਦਰ ਸਟਾਫ ਵੀ ਬਹੁਤ ਫਾਈਨ ਹੈਗਾ। ਸਿਰਫ ਆਪਾਂ ਦੇਣੀ ਹੈਗੀ ਆ ਤੁਹਾਨੂੰ ਇਹ ਸੱਤ ਸੌ ਤੇ ਅਠਾਸੀ ਰੁਪਏ ਵਿੱਚ। ਇਹ 'ਚ ਕਲਰ ਤੁਹਾਨੂੰ ਵੱਖੋ ਵੱਖਰੇ, ਸਾਈਜ਼ ਵੱਖੋ ਵੱਖਰੇ ਮਿਲਣੇ ਹੈਗੇ ਆ।
ਕਲਰਸ ਮਿਲ ਜਾਣੇ ਆ, ਸਾਈਜ਼ ਮਿਲ ਜਾਣੇ ਆ ਤੇ ਤੁਸੀਂ ਆਪੇ ਦੇਖੋ ਕਿ ਇਹ ਵਾਲਾ ਆਰਟੀਕਲ ਤੁਸੀਂ ਨਾਲ ਹਾਈ ਨੈਕ ਦੇ ਨਾਲ ਤੁਸੀਂ ਜੇਕਰ ਇਹਨੂੰ ਸਟਾਈਲ ਕਰੋਗੇ ਕਿੰਨਾ ਸੋਹਣਾ ਲੱਗੂਗਾ। ਤੁਸੀਂ ਇੱਕ ਵਾਰੀ ਨਿਗਾਹ ਮਾਰ ਕੇ ਆਪ ਦੇਖੋ ਕਿ ਕਿੰਨੇ ਸੋਹਣੇ ਲੱਗ ਰਹੇ ਇਹ ਦੋਵੇਂ ਆਰਟੀਕਲਸ ਤੇ ਤੁਸੀਂ ਦੂਰੋਂ ਹੀ ਬਹੁਤ ਐਲੀਗੈਂਟ ਤੇ ਬਹੁਤ ਸਟਾਈਲਿਸ਼ ਲੱਗਣ ਵਾਲੇ ਹੋ ਇਹ ਕੱਪੜੇ ਲੈ ਕੇ, ਉਹ ਵੀ ਇੰਨੇ ਸਸਤੇ ਪ੍ਰਾਈਸਸ ਦੇ ਵਿੱਚ। ਮਤਲਬ ਕਿਤੇ ਹੋਰ ਕਿਉਂ ਜਾਣਾ ਹੈ, ਸਾਰਾ ਕੁਝ ਸ਼ਾਪਿੰਗ ਤੁਸੀਂ ਵੱਡੇ ਡਿਪੂ ਤੇ ਆ ਕੇ ਜਦ ਕਰ ਸਕਦੇ ਹੋ।
ਆ ਦੇਖੋ ਨੈਕ ਤੇ ਫਰ ਲੱਗੀ, ਕਿੰਨਾ ਵਧੀਆ ਪੀਸ ਆ ਚੁੱਕਾ। ਸਿਰਫ ਆਪਾਂ ਦੇਣਾ ਚੌਦਾਂ ਸੌ ਚੁਰਾਨਵੇਂ ਰੁਪਏ ਵਿੱਚ। ਦੇਖੋ ਕਿੰਨੇ ਸੋਹਣੇ, ਦੇਖੋ ਨੈਕ ਤੇ ਫਰ ਲੱਗੀ ਹੈਗੀ ਆ, ਪਾਕਟਾਂ ਲੱਗੀਆਂ ਹੈਗੀਆਂ, ਜਿੱਪਾਂ ਲੱਗੀਆਂ ਹੈਗੀਆਂ, ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਹੈਗੇ ਆ। ਤੇ ਹੁਣ ਪਸੰਦ ਤੁਸੀਂ ਕਰਨੇ, ਤੁਸੀਂ ਜਲਦੀ ਵੱਡਾ ਡਿਪੂ ਆ ਕੇ ਆਪਣੀ ਪਸੰਦ ਦੇ ਕੋਲ ਜਿੱਦਾਂ ਤੁਹਾਨੂੰ ਕਲਰ ਚਾਹੀਦਾ, ਜਿੱਦਾਂ ਤੁਹਾਨੂੰ ਡਿਜ਼ਾਈਨ ਚਾਹੀਦੀ, ਲੈ ਕੇ ਜਾ ਸਕਦੇ ਜੈਕਟਾਂ ਵਿੱਚ ਵੀ।
ਫੋਰ ਸ਼ੋਰ ਤੁਹਾਨੂੰ ਲੋਕਾਂ ਨੇ ਆ ਕੇ ਪੁੱਛਣਾ ਹੈ ਕਿ ਤੁਸੀਂ ਇਹ ਕਿੱਧਰੋਂ ਲਿੱਤਾ, ਤਾਂ ਤੁਸੀਂ ਹੁਣ ਵੱਡਾ ਡਿਪੂ ਦਾ ਨਾਮ ਲੈਣਾ ਹੈ ਕਿ ਮੈਂ ਵੱਡੇ ਡਿਪੂ ਤੋਂ ਲੈ ਕੇ ਆਈ ਹਾਂ, ਕਿਉਂਕਿ ਲੋਕੀ ਤੁਹਾਨੂੰ ਪੁੱਛਣ ਵਾਲੇ ਆ ਕਿ ਤੁਹਾਡੀ ਜੈਕਟ ਦੀ ਜਿਹੜੀ ਕੁਆਲਿਟੀ ਹੈ ਤੇ ਜਿਹੜੀ ਐਲੀਗੈਂਸ ਹੈ ਉਹ ਦੂਰੋਂ ਹੀ ਨਜ਼ਰ ਆ ਰਹੀ ਹੈ। ਐਕਸਲ ਮਿਲ ਜੂਗਾ, ਡਬਲ ਐਕਸਲ ਮਿਲ ਜੂਗਾ, ਸਾਰੇ ਸਾਈਜ਼ਸ ਤੁਹਾਨੂੰ ਮਿਲ ਜਾਣੇ ਆ।
ਕੁੜੀਆਂ ਵਾਸਤੇ ਆ ਚੁੱਕੇ ਟਰੈਕ ਸੂਟ, ਦੇਖੋ ਕਿੰਨੇ ਕਿੰਨੇ ਸੋਹਣੇ ਟਰੈਕ ਸੂਟ ਆ ਚੁੱਕੇ ਹੈਗੇ। ਕੁੜੀਆਂ ਦੇ ਫੇਵਰੇਟ ਹੁੰਦਾ ਹੈ ਕਿ ਸਾਨੂੰ ਟਰੈਕ ਸੂਟ ਚਾਹੀਦੇ ਵਧੀਆ ਵਧੀਆ ਨਾ। ਸੋ ਦੇਖੋ, ਤੁਸੀਂ ਵੀ ਆਪਣੀ ਚੋਇਸ ਦੇ ਅਕੋਰਡਿੰਗ ਲੈ ਕੇ ਜਾ ਸਕਦੇ। ਕਲਰ ਵੱਖੋ ਵੱਖਰੇ, ਸਿਰਫ ਅੱਠ ਸੌ ਤੇ ਉਣਹੱਤਰ ਰੁਪਏ ਵਿੱਚ।
ਕੰਫਰਟ ਜ਼ੋਨ ਦੀ ਗੱਲ ਕਰੀਏ ਤਾਂ ਟਰੈਕ ਸੂਟ, ਸਹੀ ਗੱਲ ਹੈ, ਮੈਂ ਵੀ ਇੱਕ ਕੁੜੀ ਹਾਂ, ਮੈਂ ਜਾਣਦੀ ਹਾਂ ਕਿ ਟਰੈਕ ਸੂਟ ਸਾਨੂੰ ਬਹੁਤ ਜ਼ਿਆਦਾ ਕੰਫਰਟੇਬਲ ਲੱਗਦੇ ਨੇ। ਤੇ ਜੇਕਰ ਤੁਸੀਂ ਸੈਮੀ ਵੁਲਨ, ਅਗੇਨ ਹੁਣ ਜਿਵੇਂ ਸੈਮੀ ਵਿੰਟਰਸ ਆਉਣ ਵਾਲੇ ਆ, ਤੁਸੀਂ ਆਪ ਦੇਖ ਸਕਦੇ ਹੋ ਕਿ ਤੁਹਾਨੂੰ ਸਾਰਾ ਕੁਝ ਮਿਲ ਜਾਣਾ ਹੈ। ਇਹ ਤੁਸੀਂ ਅਗਲੇ ਮਹੀਨੇ ਤੁਸੀਂ ਸਟਾਈਲ ਕਰ ਸਕਦੇ ਹੋ, ਹੁਣੇ ਵੀ ਪਾ ਸਕਦੇ ਹੋ, ਜਿਵੇਂ ਅਸੀਂ ਜਾਣਦੇ ਹਾਂ ਕਿ ਮੌਸਮ ਹੁਣ ਚੇਂਜ ਹੋ ਰਿਹਾ ਹੈ।
ਬਿਲਕੁਲ, ਮੌਸਮ ਚੇਂਜ ਹੋ ਰਿਹਾ, ਮੌਸਮ ਦੇ ਅਕੋਰਡਿੰਗ ਤੁਹਾਨੂੰ ਪਤਾ ਵੈਰਾਈਟੀ ਵੱਡੇ ਡਿਪੋ ਵਿੱਚ ਆਉਂਦੀ ਹੈਗੀ ਆ। ਤਿੰਨ ਸੌ ਪੈਂਹਠ ਦਾ ਤੁਸੀਂ ਤਾਂ ਮਰਜ਼ੀ ਵੂਲਨ ਦੀ ਲੈ ਲਓ, ਚਾਹੇ ਤੁਸੀਂ ਸਮਰ ਦੀ ਵੈਰਾਈਟੀ ਲੈ ਕੇ ਜਾ ਸਕਦੇ ਹੈਗੇ ਇੱਥੋਂ।
Different different sizes, different different colour, ਸਾਰਾ ਕੁਝ ਮਿਲ ਜਾਣਾ ਹੈ ਵਿਦ ਪਰਫੈਕਟ ਕੁਆਲਿਟੀ। ਹਰਜੀਤ ਜੀ, ਤੁਹਾਡੇ ਕ- ਕੱਪੜੇ ਦੀ ਕੰਪਲੇਂਟ ਤਾਂ ਮੈਨੂੰ ਲੱਗਦਾ ਨਹੀਂ ਵੈਸੇ ਆਂਦੀ ਹੋਣੀ ਹੈ, ਬਟ ਕੀ ਅੱਜ ਤੱਕ ਇਦਾਂ ਹੋਇਆ ਕਿ ਕੱਪੜੇ ਦੀ ਕੰਪਲੇਂਟ ਆਈ ਹੋਵੇ ਕਿ ਸ਼ਰਿੰਕ ਹੋ ਗਿਆ ਜਾਂ ਕੁਝ ਹੋ ਗਿਆ?
ਕਦੀ ਕੋਈ ਸ਼ਰਿੰਕ ਨਹੀਂ ਹੁੰਦਾ ਹੈਗਾ, ਠੀਕ ਹੈ। ਬਾਕੀ ਥੋੜੇ ਧੋਣ ਤੇ ਡਿਪੈਂਡ ਕਰਦਾ। ਕਦੀ ਤੁਸੀਂ ਮਸ਼ੀਨ ਵਾਸ਼ ਨਾ ਕਰੋ, ਹੈਂਡ ਵਾਸ਼ ਕਰੋ, ਵਧੀਆ ਡਿਪ ਕਰਕੇ ਕੱਢ ਲਓ, ਠੀਕ ਹੈ, ਓਕੇ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਇਹ ਤਾਂ ਯੂਨੀਵਰਸਲ ਟਰੂਥ ਹੈ, ਅਸੀਂ ਸਾਰੇ ਜਾਣਦੇ ਕਿ ਜੇਕਰ ਤੁਸੀਂ ਹੈਂਡ ਵਾਸ਼ ਕਰੋਗੇ ਤਾਂ ਉਹਦੀ ਕੁਆਲਿਟੀ ਹੋਰ ਜ਼ਿਆਦਾ ਸੋਹਣੀ ਨਿਕਲ ਕੇ ਆਊਗੀ। ਹੁਣ ਤੁਸੀਂ ਇਹ ਕਲਰ ਦੇਖ ਰਹੇ ਹੋ, ਮਤਲਬ ਦੂਰੋਂ ਹੀ ਤੁਹਾਨੂੰ ਇਹ ਕਲਰ ਇੰਨਾ ਜ਼ਿਆਦਾ ਅਟਰੈਕਟ ਕਰਨ ਵਾਲਾ ਹੈ ਤੇ ਇਹੋ ਜਿਹੇ ਕਲਰ ਆਪਸ਼ਨਸ ਤੁਹਾਨੂੰ ਨਹੀਂ ਮਿਲਣੇ ਕਿਤੇ ਵੀ।
ਕੁੜੀਆਂ ਵਾਸਤੇ ਟੀ-ਸ਼ਰਟ ਆ ਗਈਆਂ ਬਹੁਤ ਸੋਹਣੀ ਸੋਹਣੀ, ਠੀਕ ਹੈ। ਲੌਂਗ ਸਲੀਵ ਵਿੱਚ ਆ ਚੁੱਕੀ ਟੀ-ਸ਼ਰਟ, ਇਹ 'ਚ ਸ਼ਾਰਟ ਵੀ ਆ ਚੁੱਕੀ ਹੈ, ਲੌਂਗ ਵੀ ਆ ਚੁੱਕੀ ਹੈ, ਫੁੱਲ ਸਲੀਵ ਆ ਚੁੱਕੀ ਹੈਗੀ ਹੈ। ਕੋਈ ਹੈਗੀ ਢਾਈ ਢਾਈ ਸੌ ਦੀ, ਕੋਈ ਤਿੰਨ ਸੌ ਦੀ, ਕੋਈ ਚਾਰ ਸੌ, ਪੰਜ ਸੌ ਦੀ, ਸੱਤ ਸੌ ਦੀ, ਵੱਖਰਾ ਵੱਖਰੀ ਵਿੱਚ ਵੈਰਾਈਟੀ ਮਿਲ ਜਾਣੀ ਹੈਗੀ ਆ। ਇਹ ਬਹੁਤ ਸੋਹਣਾ ਆਰਟੀਕਲ ਆ ਚੁੱਕਿਆ, ਕਲਰ ਬਹੁਤ ਜੈਂਟਲੀ ਆ ਚੁੱਕਿਆ ਹੈਗਾ ਤੇ ਆਪਾਂ ਦੇਣੇ ਸਿਰਫ ਚਾਰ ਸੌ ਤੇ ਅਠਾਸੀ ਰੁਪਏ ਵਿੱਚ ਇਹ।
ਟੀ-ਸ਼ਰਟਸ ਮਿਲ ਜਾਣਗੀਆਂ ਚਾਰ ਸੌ ਅਠਾਸੀ ਦੀ ਰੇਂਜ ਦੇ ਵਿੱਚ। ਤੁਸੀਂ ਜੀਨਸ ਨਾਲ ਇਹਨਾਂ ਨੂੰ ਸਟਾਈਲ ਕਰ ਸਕਦੇ ਹੋ, ਅਲੱਗ-ਅਲੱਗ ਕਲਰ ਆਪਸ਼ਨਸ ਮਿਲ ਜਾਣੇ ਆ, ਤੁਸੀਂ ਥੱਲੇ ਪਾ ਸਕਦੇ ਹੋ। ਤੁਸੀਂ ਹਜੇ ਜਿਵੇਂ ਵਿੰਟਰਸ ਆਉਣ ਵਾਲੀਆਂ ਨੇ, ਥੋੜਾ ਥੋੜਾ ਮਿੱਠਾ ਮਿੱਠੀ ਠੰਡ ਆਉਣ ਵਾਲੀ ਹੈ ਜਿਹੜੀ ਦੀਵਾਲੀ ਤੋਂ ਬਾਅਦ ਆਉਂਦੀ ਹੈ, ਤੁਸੀਂ ਉਹਦੇ ਵਿੱਚ ਸਟਾਈਲ ਕਰ ਸਕਦੇ ਹੋ।
ਆਹ ਦੇਖੋ ਜੀ, ਕਿੰਨੇ ਕਿੰਨੇ ਸੋਹਣੇ ਆ ਚੁੱਕੇ ਪਲਾਜ਼ੋ ਸੂਟ ਆ ਚੁੱਕੇ ਹੈਗੇ ਜੀ। ਇਹ ਵੈਲਵਟ ਵਿੱਚ ਆ ਚੁੱਕੇ ਹੈਗੇ ਆ। ਇਹ 'ਚ ਵੀ ਬਹੁਤ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ, ਡਿਜ਼ਾਈਨਿੰਗ ਕਿੰਨੀ ਕਿੰਨੀ ਸੋਬਰ ਆ ਚੁੱਕੀ। ਦੇਖੋ, ਧਾਗੇ ਦਾ ਕੰਮ ਕੀਤਾ, ਬਹੁਤ ਪਿਆਰਾ ਪੀਸ ਆ ਚੁੱਕਾ ਹੈਗਾ। ਇਹ ਫੋਟੋਆਂ ਵਾਲੇ ਪੀਸ ਆ ਚੁੱਕੇ ਹੈਗੇ। ਦੇਖੋ, ਕੁੜੀ ਪਾਈ ਖੜੀ ਕਿਤੇ ਖੁਸ਼ ਹੋਈ ਪਈ ਹੈਗੀ ਆ। ਤੇ ਤੁਸੀਂ ਪਾਣਾ, ਤੁਸੀਂ ਵੀ ਦੇਖ ਖੁਸ਼ ਹੋਣਾ। ਜਿੱਦਾਂ ਮਰਜ਼ੀ ਤੁਸੀਂ ਫੋਟੋਆਂ ਕਰਾਓ, ਸਿਰਫ ਅਠਾਰਾਂ ਸੌ ਤੇ ਉਣਹੱਤਰ ਰੁਪਏ ਵਿੱਚ।
ਲੋਕੀ ਪ੍ਰੈਫਰ ਕਰਦੇ ਕਿ ਉਹਨਾਂ ਨੂੰ ਇਦਾਂ ਦੇ ਸੂਟਸ ਮਿਲ ਜਾਣ, ਕਿਉਂਕਿ ਨਾ ਠੰਡ 'ਚ ਇੱਕ ਦਿੱਕਤ ਰਹਿੰਦੀ ਹੈ ਕਿ ਸੂਟ ਕਿੱਧਰੋਂ ਲੈ ਕੇ ਆਈਏ, ਉਹ ਵੀ ਮੋਟੇ, ਉਹ ਵੀ ਵੈਲਵਟ ਵਾਲੇ। ਜੇ ਤੁਹਾਨੂੰ ਅਠਾਰਾਂ ਸੌ ਉਨਾਹਠ ਦੀ ਰੇਂਜ ਦੇ ਵਿੱਚ ਇਹੋ ਜਿਹੀ ਵੈਰਾਈਟੀ ਮਿਲ ਜਵੇ ਤਾਂ ਮੈਨੂੰ ਨਹੀਂ ਲੱਗਦਾ ਕਿਤੇ ਹੋਰ ਜਾਣ ਦੀ ਕਿਸੇ ਨੂੰ ਵੀ ਜ਼ਰੂਰਤ ਹੈ।
ਆਹ ਨੌ ਸੌ ਚੁਰਾਨਵੇਂ ਵਿੱਚ ਦੇਣਾ ਆਪਾਂ ਜੀ, ਠੀਕ ਹੈ ਜੀ। ਇਹ ਬਹੁਤ ਪਿਆਰਾ ਪੀਸ ਹੈ, ਨੌ ਸੌ ਚੁਰਾਨਵੇਂ। ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਤੇ ਕਲਰ ਵੀ ਤੁਹਾਨੂੰ ਵੱਖੋ ਵੱਖਰੇ ਮਿਲਣੇ ਤੇ ਆਰਟੀਕਲ ਤੁਹਾਨੂੰ ਸਾਰੇ ਹਰ ਤਰ੍ਹਾਂ ਦੇ ਵੱਖੋ ਵੱਖਰੇ ਮਿਲ ਜਾਣੇ ਹੈਗੇ ਆ।
ਬਿਲਕੁਲ, ਸਾਰੀ ਵੈਰਾਈਟੀ ਤੁਸੀਂ ਆਪ ਦੇਖ ਲਈ ਹੋਈ ਹੈ ਕਿ ਹਜੇ ਆਪਾਂ ਥੋੜੀ ਥੋੜੀ ਵੈਰਾਈਟੀ ਦਿਖਾ ਰਹੇ ਹਾਂ। ਤੁਸੀਂ ਇੱਕ ਵਾਰੀ ਵਿਜ਼ਿਟ ਕਰੋ ਵੱਡੇ ਡਿਪੂ ਤੇ ਤੇ ਆ ਕੇ ਸਾਰੀ ਦੀ ਸਾਰੀ ਵੈਰਾਈਟੀ ਦੇਖ ਕੇ ਜਾਓ, ਤੁਹਾਨੂੰ ਆਪ ਪਤਾ ਲੱਗ ਜਾਊਗਾ ਕਿ ਕਿਹੋ ਜਿਹੀ ਵੈਰਾਈਟੀ ਹੈ, ਕਿਹੋ ਜਿਹੇ ਆਪਸ਼ਨਸ ਨੇ ਤੇ ਤੁਸੀਂ ਆਪਣੇ ਪ੍ਰਾਈਸ ਦੇ ਅਕੋਰਡਿੰਗਲੀ, ਆਪਣੇ ਬਜਟ ਦੇ ਅਕੋਰਡਿੰਗਲੀ ਜਦ ਸ਼ਾਪਿੰਗ ਕਰ ਸਕਦੇ ਹੋ। ਅਠਾਰਾਂ ਸੌ ਵਾਲਾ ਸੂਟ ਵੀ ਤੁਹਾਨੂੰ ਮਿਲ ਜਾਊਗਾ, ਨੌ ਸੌ ਵਾਲਾ ਵੀ ਮਿਲ ਜਾਊਗਾ।
ਇਹ ਕੋਟ ਸੈਟ ਆਪਾਂ ਦੇਣੇ ਸੀ ਨੌ ਸੌ ਤੇ ਚੁਰਾਨਵੇਂ ਰੁਪਏ ਚ। ਇਹ ਕੋਟ ਸੈਟ ਬਹੁਤ ਸੋਹਣੇ ਆ ਚੁੱਕੇ ਹੈਗੇ ਵੈਲਵਟ ਵਿੱਚ। ਇਹ 'ਚ ਵੱਖੋ ਵੱਖਰੇ ਆਰਟੀਕਲ ਹੈਗੇ, ਡਿਜ਼ਾਈਨਿੰਗ ਬਹੁਤ ਸੋਹਣੀ ਆ ਚੁੱਕੀ। ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਬਟਨ ਲਾ ਦਿੱਤੇ ਹੈਗੇ।
ਕੋਰਡ ਸੈਟ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਮੈਨੂੰ ਲੱਗਦਾ ਅੱਜਕੱਲ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਤੇ ਅੱਜਕੱਲ ਹਰ ਕੁੜੀ ਚਾਹੁੰਦੀ ਹੈ ਕਿ ਉਹਨੂੰ ਕੋਰਡ ਸੈਟਸ ਮਿਲ ਜਾਣ, ਕਿਉਂਕਿ ਉਹ ਐਲੀਗੈਂਟ ਵੀ ਲੱਗਦੇ ਨੇ, ਤੁਸੀਂ ਸਟਾਈਲਿਸ਼ ਵੀ ਲੱਗਦੇ ਹੋ ਤੇ ਤੁਹਾਨੂੰ ਜੇਕਰ ਇਹੋ ਜਿਹੇ ਪ੍ਰਾਈਸ ਰੇਂਜ ਦੇ ਵਿੱਚ ਮਿਲ ਜਾਣੇ ਆ, ਮੈਂ ਬਾਰ-ਬਾਰ ਕਹਿ ਰਹੀ ਹਾਂ, ਇਹੋ ਜਿਹੀ ਪ੍ਰਾਈਸ ਰੇਂਜ, ਇਹੋ ਜਿਹੀ ਕੁਆਲਿਟੀ, ਇਹੋ ਜਿਹੀ ਵੈਰਾਈਟੀ ਤੁਹਾਨੂੰ ਕਿਤੇ ਹੋਰੋਂ ਨਹੀਂ ਮਿਲਣੀ।
ਆ ਦੇਖੋ, ਕਾਟਨ ਦੇ ਪਲਾਜ਼ੋ ਸੂਟ ਆ ਚੁੱਕੇ ਹੈਗੇ ਆ। ਇਹ 'ਚ ਵੀ ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਆ, ਡਿਜ਼ਾਈਨਿੰਗ ਵੱਖੋ ਵੱਖਰੀ ਹੈ। ਇਹ 'ਚ ਵੀ ਸਾਨੂੰ ਵੱਖੋ ਵੱਖਰੇ ਸਾਈਜ਼ ਮਿਲਣੇ ਹੈਗੇ ਆ, ਕੋਈ ਸਾਢੇ ਪੰਜ ਸੌ, ਕੋਈ ਸੱਤ ਸੌ, ਕੋਈ ਅੱਠ ਸੌ, ਨੌ ਸੌ, ਯਾਨੀ ਕਿ ਵੱਖੋ ਵੱਖਰੇ ਰੇਟ ਹੈਗਾ। ਕੋਈ ਅੱਠ ਸੌ ਬਾਰਾਂ ਦਾ ਹੈਗਾ, ਠੀਕ ਹੈ।
ਦੇਖੋ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਨੈਕ ਤੇ ਕਿੰਨੇ,
ਤੇ ਆਪਣੇ ਜਿਹੜੇ ਇਹ ਪਲਾਜ਼ੋ ਸੂਟਸ ਨੇ, ਕਿੰਨੇ ਕਿੰਨੇ ਰੁਪਏ ਤੋਂ, ਮਤਲਬ ਕਿੰਨੇ ਪ੍ਰਾਈਸ ਤੋਂ ਸਟਾਰਟਿੰਗ ਹੋ ਜਾਂਦੀ?
ਯਾਨੀ ਕਿ ਸਾਢੇ ਕੁ ਪੰਜ ਸੌ ਸਟਾਰਟ ਕੋ ਸਟਾਰਟ ਹੈਗੀ, ਪਸੰਦ ਕਸਟਮਰ ਦੀ ਹੈਗੀ ਆ।
ਤੁਸੀਂ ਸਾਢੇ ਪੰਜ ਸੌ ਦੇ ਸਟਾਰਟ ਹੋ ਜਾਂਦੇ। ਤੁਸੀਂ ਅਲੱਗ-ਅਲੱਗ ਵੈਰਾਈਟੀ ਦੇਖ ਸਕਦੇ ਹੋ, ਕਾਟਨ ਦੇ ਵੀ ਤੁਹਾਨੂੰ ਮਿਲ ਜਾਣਗੇ। ਇਹ ਗੱਲ ਨਹੀਂ ਹੈਗੀ, ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਜੇਕਰ ਆਪਾਂ ਠੰਡ ਦੀ ਵੈਰਾਈਟੀ ਦਿਖਾ ਰਹੇ ਹਾਂ ਤਾਂ ਮਤਲਬ ਇਹ ਨਹੀਂ ਕਿ ਤੁਹਾਨੂੰ ਗਰਮੀਆਂ ਦੀ ਵੈਰਾਈਟੀ ਨਹੀਂ ਮਿਲੂਗੀ। ਤੁਹਾਨੂੰ ਸਾਰਾ ਕੁਝ ਮਿਲ ਜਾਣਾ ਕਾਟਨ ਦੇ ਵਿੱਚ, ਵੁਲਨ ਦੇ ਵਿੱਚ।
ਆ ਦੇਖੋ ਨਾਈਟ ਸੂਟ ਕਿੰਨੇ ਵਧੀਆ ਕੁੜੀਆਂ ਵਾਸਤੇ ਆ ਚੁੱਕੇ ਹੈਗੇ ਆ, ਬਹੁਤ ਸੋਹਣੇ ਸਟਾਫ ਆ ਚੁੱਕੇ, ਪੂਰੇ ਸਟੈਚੂਅਲ ਪੀਸ ਹੈਗੇ ਆ। ਤੇ ਨਾਲ ਦੇਖੋ ਲੋਅਰ ਕਿੰਨਾ ਸੋਹਣਾ ਆ ਚੁੱਕਾ ਹੈਗਾ। ਇਹ ਆਪਾਂ ਦੇਣਾ ਸਿਰਫ ਤੇ ਸਿਰਫ ਚਾਰ ਸੌ ਤੇ ਅਠੱਤੀ ਰੁਪਏ ਵਿੱਚ।
ਇਹ ਹਰਜੀਤ ਜੀ ਨੇ ਹਜੇ ਦੱਸਿਆ ਕਿ ਇਹ ਨਾਈਟ ਸੂਟ ਹੈ, ਨਹੀਂ ਤਾਂ ਮੈਂ ਇਹਨੂੰ ਹਜੇ ਵੀ ਕੁਰਤਾ ਸਮਝ ਰਹੀ ਸੀਗੀ। ਮਤਲਬ ਮੈਨੂੰ ਤਾਂ ਲੱਗਦਾ ਹੈ ਮੇਰੇ ਵਰਗੀ ਨੇ ਨਾਈਟ ਸੂਟ ਨੂੰ ਵੀ ਕੁਰਤਾ ਬਣਾ ਕੇ ਉਹਨੂੰ ਜੀਨ ਨਾਲ, ਲੈਗਿੰਗ ਨਾਲ ਪਾ ਕੇ ਚੱਲ ਜਾਣਾ। ਤੁਸੀਂ ਕੋਈ ਕਹਿ ਸਕਦਾ ਇਹ ਨਾਈਟ ਸੂਟ ਹੈ? ਮਤਲਬ ਤੁਸੀਂ ਇਹ ਨਾਈਟ ਸੂਟ ਪਾ ਕੇ ਬਾਹਰ ਜਾਓਗੇ ਨਾ, ਲੋਕਾਂ ਨੇ ਕਹਿਣਾ ਬਾਹਰੋਂ ਆਈ ਹੈ ਕੁੜੀ।
ਬਿਲਕੁਲ ਬਿਲਕੁਲ, ਆਪਾਂ ਮੈਂ ਟੌਰ ਪੂਰੀ ਬਣਾਈ, ਤੁਹਾਨੂੰ ਪਤਾ ਟੌਰ ਆਪਾਂ ਪੂਰਾ ਬਣਦਾ ਜੇ ਵੱਡੇ ਡਿਪੂ ਕੋਈ ਸ਼ਾਪਿੰਗ ਕਰਦਾ ਹੈਗਾ, ਠੀਕ ਹੈ।
ਬਿਲਕੁਲ, ਵੱਡਾ ਡਿਪੂ ਆ, ਟੌਰ ਠੱਪਾ ਬਣਨਾ ਤਾਂ ਜ਼ਰੂਰੀ ਹੈ।
ਬਿਲਕੁਲ ਬਿਲਕੁਲ, ਤਾਂ ਹੀ ਪਤਾ ਲੱਗਦਾ ਸ਼ਾਪਿੰਗ ਵੱਡੇ ਡਿਪੂ ਤੋਂ ਕੀਤੀ ਹੈ, ਫੋਟੋਆਂ ਬਹੁਤ ਕਲੀਅਰ ਆਉਣੀਆਂ ਹੈਗੀਆਂ। ਫਿਰ ਇਹ ਫਿਰ ਤੁਹਾਨੂੰ ਪਤਾ ਫਰੈਂਡ ਸਰਕਲ ਸਾਰੀ ਪੁੱਛਦੀ ਕਿ ਇੰਨੇ ਸੋਹਣੇ ਸੋਹਣੇ ਕੱਪੜੇ ਲਿਆਂਦੇ ਕਿੱਥੋਂ, ਫਿਰ ਤੁਸੀਂ ਜ਼ਿਕਰ ਕਰਦੇ ਵੱਡੇ ਡਿਪੂ ਬੰਗਿਆਂ ਤੋਂ ਲਿਆਂਦੇ ਹੈਗੇ ਆ, ਠੀਕ ਹੈ।
ਵੱਡੇ ਡਿਪੂ ਬੰਗੇ ਦੀ ਕੁਆਲਿਟੀ ਤਾਂ ਤੁਹਾਨੂੰ ਦਿਖ ਹੀ ਜਾਣੀ ਹੈ, ਵੈਰਾਈਟੀ ਵੀ ਤੁਸੀਂ ਦੇਖ ਹੀ ਰਹੇ ਹੋ ਕਿ ਮੈਨੂੰ ਨਹੀਂ ਲੱਗਦਾ ਕਿਸੇ ਐਂਗਲ ਤੋਂ ਇਹ ਨਾਈਟ ਸੂਟਸ ਵੀ ਲੱਗ ਰਿਹਾ। ਉਹ ਵੀ ਮਤਲਬ ਮੈਂ ਮੇਰੀ ਗੱਲ ਤੇ ਵਿਸ਼ਵਾਸ ਕਰੋ, ਸੱਚੀ ਗੱਲ ਹੈ ਕਿ ਮੈਂ ਇਸ ਵੇਲੇ ਸਟੱਫ ਨੂੰ ਹੱਥ ਲਾ ਕੇ ਦੇਖ ਰਹੀ ਹਾਂ, ਇੰਨਾ ਸੌਫਟ ਸਟੱਫ ਹੈ ਕਿ ਤੁਹਾਨੂੰ ਕੋਈ ਦਿੱਕਤ ਨਹੀਂ ਆਉਣ ਵਾਲੀ ਸੌਣ ਵੇਲੇ। ਇਹ ਪਿਓਰ ਕਾਟਨ ਹੈ ਹਰਜੀਤ ਜੀ?
ਬਿਲਕੁਲ ਪਿਓਰ ਕਾਟਨ ਹੈਗਾ। ਜੇ ਤੁਸੀਂ ਪਾਉਣੇ ਆ ਨਾ, ਤੁਹਾਨੂੰ ਵਗੈਰਾ ਏਸੀ ਵਗੈਰਾ ਲਾਉਣ ਦੀ, ਪੱਖਾ ਵਗੈਰਾ ਲਾਉਣ ਦੀ ਕੋਈ ਲੋੜ ਨਹੀਂ ਪੈਣੀ, ਕਿਉਂਕਿ ਤੁਸੀਂ ਪਾਉਣਾ ਹੈ ਨਾਈਟ ਸੂਟ ਤੇ ਮਾਰਾ ਆਪਾਂ ਕੂਲਿੰਗ ਕੂਲਿੰਗ ਹੋਣ ਲੱਗ ਪੈਣੀ ਹੈਗੀ।
ਬਿਲਕੁਲ ਸਹੀ ਗੱਲ ਹੈ। ਮੈਂ ਇਸ ਵੇਲੇ ਸਟੱਫ ਚੈੱਕ ਕਰ ਰਹੀ ਹਾਂ, ਬਹੁਤ ਜ਼ਿਆਦਾ ਸੌਫਟ ਸਟੱਫ ਹੈ ਤੇ ਇਹੋ ਜਿਹਾ ਸਟੱਫ ਹੀ ਅਸੀਂ ਪ੍ਰੈਫਰ ਕਰਦੇ ਹਾਂ ਕਿਉਂਕਿ ਰਾਤ ਸਾਰਿਆਂ ਨੂੰ ਚਾਹੀਦੀ ਹੁੰਦੀ ਹੈ ਕਿ ਕੰਫਰਟ ਨਾਲ ਨਿਕਲ ਜਾਵੇ। ਬਹੁਤ ਹੀ ਕੰਫਰਟ, ਬਹੁਤ ਹੀ ਵਧੀਆ ਕੁਆਲਿਟੀ ਦੇ ਨਾਈਟ ਸੂਟਸ ਤੁਹਾਨੂੰ ਮਿਲ ਜਾਣ।
ਕੁੜੀਆਂ ਵਾਸਤੇ ਆ ਚੁੱਕੇ ਲੋਅਰ ਆ ਚੁੱਕੇ, ਪਜਾਮੇ ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ, ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ। ਕਿੰਨੀ ਪਿਆਰੀ ਦੇਖੋ ਪਾਕਟ ਦੇ ਨਾਲ ਦੇਖੋ ਜਿੱਪਾਂ ਵੀ ਲੱਗੀਆਂ ਹੈਗੀਆਂ, ਬਹੁਤ ਸੋਹਣੇ ਸੋਹਣੇ ਦੇਖੋ ਪੂਰੇ ਸਟੈਚੂਅਲ ਪੀਸ ਹੈਗੇ ਆ। ਇਹ ਆਪਾਂ ਦੇਣਾ ਸਿਰਫ ਅੱਠ ਸੌ ਤੇ ਬਾਰਾਂ ਰੁਪਏ ਵਿੱਚ ਦੇਣਾ ਜੀ ਇਹ।
ਬਹੁਤ ਹੀ ਪਿਆਰਾ ਪੀਸ ਹੈ ਅੱਠ ਸੌ ਬਾਰਾਂ ਦੇ ਵਿੱਚ। ਇਹੋ ਜਿਹੇ ਮਤਲਬ ਕਲਰ ਆਪਸ਼ਨਸ ਜਿਹੜੇ ਆਪਾਂ ਲੋਅਰ 'ਚ ਦੇਖ ਰਹੇ ਹਾਂ ਤੇ ਮੋਟੇ ਲੋਅਰਸ ਨੇ, ਤੁਹਾਨੂੰ ਬਿਲਕੁਲ ਵੀ ਠੰਡ ਨਹੀਂ ਲੱਗਣ ਵਾਲੀ ਜੇਕਰ ਤੁਸੀਂ ਇਹਨਾਂ ਨੂੰ ਸਟਾਈਲ ਕਰਦੇ ਹੋ। ਤੁਸੀਂ ਕਿਤੇ ਵੀ ਪਾ ਕੇ ਜਾ ਸਕਦੇ ਹੋ, ਬਹੁਤ ਸਟਾਈਲਿਸ਼ ਲੱਗਦੇ ਨੇ, ਇਦਾਂ ਨਹੀਂ ਲੱਗਦਾ ਕਿ ਤੁਸੀਂ ਸੁੱਤੇ ਉੱਠ ਕੇ ਆ ਗਏ ਹੋ। ਤਾਂ ਤੁਸੀਂ ਕਲਰ ਦੇਖੋ, ਜੇਕਰ ਹਜੇ ਪਾਏ ਵੀ ਨਹੀਂ ਹੋਏ ਤਾਂ ਇੰਨੇ ਸੋਹਣੇ ਲੱਗ ਰਹੇ, ਇੰਨੀ ਜ਼ਿਆਦਾ ਵਧੀਆ ਕੁਆਲਿਟੀ ਲੱਗ ਰਹੀ ਹੈ ਤੇ ਤੁਹਾਨੂੰ ਠੰਡ ਵੀ ਨਹੀਂ ਲੱਗਣ ਵਾਲੀ ਇਹਨਾਂ ਨੂੰ ਪਾ ਕੇ।
ਆ ਦੇਖੋ ਸੱਤ ਸੌ ਤੇ ਉੱਨੀ ਰੁਪਏ ਵਿੱਚ, ਇਹ 'ਚ ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ, ਸਾਈਜ਼ ਵੱਖੋ ਵੱਖ ਤੁਹਾਨੂੰ ਮਿਲਣੇ ਹੈਗੇ ਆ।
ਤੇ ਹਰਜੀਤ ਜੀ, ਤੁਹਾਡੇ ਜੀਨਸ ਆਪਸ਼ਨਸ ਵੀ ਦਿਖਾ ਦਿਓ, ਆਪਾਂ ਲੋਅਰਸ ਤਾਂ ਦੇਖ ਹੀ ਲਏ ਨੇ।
ਲਓ ਜੀਨ ਵੀ ਆ ਚੁੱਕੇ, ਕੁੜੀਆਂ ਤੁਹਾਡੀ ਫੇਵਰਟ ਜੀਨ ਹੁੰਦੀ ਤੁਹਾਨੂੰ ਪਤਾ ਨਾ, ਜੇ ਜੀਨ ਨਾ ਮਿਲੇ ਤਾਂ ਮਾਰਾ ਫਿਰ ਵੀਡੀਓ ਤਾਂ ਅਧੂਰੀ ਰਹਿੰਦੀ ਆ।
ਹੂੰ
ਦੇਖੋ ਕਿੰਨਾ ਸੋਹਣਾ ਆਰਟੀਕਲ ਆ ਚੁੱਕਾ, ਫਰੰਟ ਤੇ ਪਾਕਟਾਂ ਆ ਚੁੱਕੀਆਂ ਹੈਗੀਆਂ, ਬੈਕ ਤੇ ਪਾਕਟਾਂ ਆ ਚੁੱਕੀਆਂ, ਕਿਤੇ ਪੂਰੇ ਸਟੈਚੂਅਲ ਪੀਸ ਹੈ, ਸਿਰਫ ਛੇ ਸੌ ਤੇ ਪਚਾਨਵੇਂ ਰੁਪਏ ਵਿੱਚ ਪੰਦਰਾਂ ਸੌ ਵਾਲੀ ਜੀਨ।
ਕਾਰ ਪੰਦਰਾਂ ਸੌ ਵਾਲੀ ਜੀਨ ਛੇ ਸੌ ਪਚਾਨਵੇਂ ਦੇ ਵਿੱਚ। ਮੈਂ ਸੱਚੀ ਦੱਸਾਂ, ਮੈਂ ਵੀ ਇੱਧਰੋਂ ਜੀਨਸ ਲੈ ਕੇ ਜਾਂਦੀ ਹਾਂ ਬਹੁਤ ਵਾਰੀ ਤੇ ਮੇਰੀ ਸਭ ਤੋਂ ਪਹਿਲੀ ਡਿਮਾਂਡ ਇਹ ਹੁੰਦੀ ਹੈ, ਹਰਜੀਤ ਜੀ ਜੀਨਾਂ ਕੱਢ ਕੇ ਰੱਖਿਓ ਮੇਰੇ ਲਈ।
ਬਿਲਕੁਲ ਬਿਲਕੁਲ ਜੀ, ਕਿਉਂਕਿ
ਤੇ ਜੀਨਸ ਦੀ ਵੈਰਾਈਟੀ ਤੇ ਕੁਆਲਿਟੀ ਬਹੁਤ ਹੀ ਜ਼ਿਆਦਾ ਸੋਹਣੀ ਹੈ। ਤੁਸੀਂ ਦੇਖ ਸਕਦੇ ਹੋ ਕਲਰ ਆਪਸ਼ਨਸ ਤੁਹਾਨੂੰ ਮਿਲ ਰਹੇ ਆ ਜੀਨਸ ਦੇ ਵਿੱਚ। ਇਹ ਵਾਲੇ ਜਿਹੜੇ ਕਲਰਸ ਨੇ ਅੱਜਕੱਲ ਕੁੜੀਆਂ ਬਹੁਤ ਜ਼ਿਆਦਾ ਪ੍ਰੈਫਰ ਕਰਦੀਆਂ ਨੇ, ਅੱਜਕੱਲ ਬਹੁਤ ਜ਼ਿਆਦਾ ਟ੍ਰੈਂਡ 'ਚ ਨੇ। ਬਲੈਕ ਹੋ ਗਈ, ਬਰਾਊਨ ਹੋ ਗਈ, ਤੁਸੀਂ ਇਹ ਦੇਖੋ ਇਹ ਇਹ ਵਾਲਾ ਕਲਰ ਹੋ ਗਿਆ, ਬੇਜ ਕਲਰ ਹੋ ਗਿਆ, ਨਾਲੇ ਕਾਰਗੋ ਪਾਕਟਸ ਨੇ। ਅੱਜਕੱਲ ਇਹ ਕਾਰਗੋ ਪਾਕਟਸ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਨੇ।
ਆ ਦੇਖੋ ਜੀ ਸਿਕਸ ਪਾਕਟ ਆ ਚੁੱਕੀ ਹੈ, ਬਹੁਤ ਸੋਹਣਾ ਕਲਰ ਆ ਚੁੱਕਾ ਹੈਗਾ। ਤੇ ਦੱਸੋ ਕੀ ਪ੍ਰਾਈਸ ਹੋਊਗਾ ਤੁਹਾਡੇ ਹਿਸਾਬ ਨਾਲ?
ਘੱਟੋ ਘੱਟ ਆਪਾਂ ਦੇਖ ਹੀ ਰਹੇ ਪੰਦਰਾਂ ਸੌ ਦਾ ਪ੍ਰਾਈਸ ਤਾਂ ਹੋਣਾ ਹੀ ਚਾਹੀਦਾ ਕਿਉਂਕਿ ਕਾਰਗੋ ਪਾਕਟਸ ਤੁਹਾਨੂੰ ਮਿਲ ਰਹੀਆਂ ਨੇ ਜਿਹੜੀ ਕੁੜੀਆਂ ਨੂੰ ਨਹੀਂ ਮਿਲਦੀਆਂ ਛੇਤੀ, ਤੇ ਇਹੋ ਜਿਹੀ ਵੈਰਾਈਟੀ ਮਿਲ ਰਹੀ ਹੈ, ਇਹੋ ਜਿਹੇ ਕਲਰ ਮਿਲ ਰਹੇ, ਚਾਰਕੋਲ ਬਲੈਕ ਕਲਰ ਵੀ ਮਿਲ ਜਾਣਾ। ਘੱਟੋ ਘੱਟ ਪੰਦਰਾਂ ਸੌ, ਤੁਸੀਂ ਆਪ ਐਗਰੀ ਕਰੋਗੇ ਪੰਦਰਾਂ ਸੌ ਦੀ ਤਾਂ ਜੀਨ ਹੋਣੀ ਚਾਹੀਦੀ।
ਧਿਆਨ ਕਰੋ ਮਾੜਾ ਜਿਹਾ ਕਿੰਨਾ ਰੇਟ ਲਿਖਿਆ ਹੈ।
ਹੁਣ ਮੈਨੂੰ ਲੱਗਦਾ ਬੋਲਣ ਦੀ ਲੋੜ ਨਹੀਂ ਹੈਗੀ, ਤੁਸੀਂ ਆਪ ਦੇਖ ਲਓ ਕਿੰਨਾ ਪ੍ਰਾਈਸ ਲਿਖਿਆ ਹੋਇਆ, ਅੱਠ ਸੌ ਪਚਾਨਵੇਂ, ਨੌ ਸੌ ਦੇ ਵਿੱਚ ਤੁਹਾਨੂੰ ਇਹੋ ਜਿਹੀ ਜੀਨ ਮਿਲ ਜਾਣੀ ਹੈ।
ਉਹ ਵੀ ਪੰਜ ਰੁਪਏ ਵਾਪਸ ਕਰ ਦੇਣੇ ਆਪਾਂ, ਰੱਖਣੇ ਨਹੀਂ ਹੈਗੇ, ਠੀਕ ਹੈ।
ਪੰਜ ਰੁਪਏ ਵਾਪਸ ਹੋ ਜਾਣੇ, ਉਹ ਵੀ ਇਹਨਾਂ ਨੇ ਰੱਖਣੇ ਨਹੀਂ ਹੈਗੇ।
ਕੱਟੀ ਫਟੀ ਪੈਂਟ ਚਾਹੀਦੀ ਤੁਸੀਂ ਉਹ ਵੀ ਅੱਠ ਸੌ ਪਚਾਨਵੇਂ ਲੈ ਕੇ ਜਾ ਸਕਦੇ ਹੈਗੇ। ਇਹ ਨਹੀਂ ਕਿ ਕੱਟੀ ਫਟੀ ਕਰਕੇ ਰੇਟ ਵੱਧ ਗਿਆ, ਸਾਡੇ ਰੇਟ ਘੱਟੇ ਤੁਹਾਨੂੰ ਮਿਲਣਾ ਹੈਗਾ ਵੱਡੇ ਡਿਪੂ ਵਿੱਚ, ਤੁਹਾਨੂੰ ਪਤਾ।
ਰਗਡ ਜੀਨਸ ਤੁਸੀਂ ਪ੍ਰੈਫਰ ਕਰਦੇ ਹੋ ਤਾਂ ਤੁਹਾਨੂੰ ਉਹ ਵੀ ਮਿਲ ਜਾਣੀ ਹੈ। ਤੁਸੀਂ ਚਾਹੁੰਦੇ ਹੋ ਕਿ ਥੋੜੀ ਜਿਹੀ ਰਗਡ ਹੋਵੇ, ਜ਼ਿਆਦਾ ਰਗਡ ਨਾ ਹੋਵੇ, ਉਹ ਵੀ ਮਿਲ ਜੂਗੀ, ਜ਼ਿਆਦਾ ਰਗਡ ਵੀ ਮਿਲ ਜੂਗੀ। ਤੁਸੀਂ ਕਾਰਗੋ ਸਟਾਈਲ ਪਸੰਦ ਕਰਦੇ ਹੋ, ਕਾਰਗੋ ਸਟਾਈਲ ਮਿਲ ਜੂਗੀ, ਜ਼ਿਆਦਾ ਰਗਡ ਪਸੰਦ ਕਰਦੇ ਹੋ, ਜ਼ਿਆਦਾ ਰਗਡ ਮਿਲ ਜੂਗੀ। ਕਲਰ ਆਪਸ਼ਨਸ ਇਹੋ ਜਿਹੇ ਪ੍ਰੈਫਰ ਕਰਦੇ ਹੋ, ਇਹ ਵੀ ਤੁਹਾਨੂੰ ਮਿਲ ਜਾਣਗੇ। ਤੇ ਆਪਾਂ ਦੇਖ ਸਕਦੇ ਹਾਂ ਕਿੰਨੀ ਸੋਹਣੀ ਸੋਹਣੀ ਵੈਰਾਈਟੀ ਜੀਨਾਂ ਦੀ ਵੀ ਆ ਚੁੱਕੀ ਹੈ, ਕਲਰ ਆਪਸ਼ਨਸ ਬਹੁਤ ਸੋਹਣੇ ਸੋਹਣੇ ਆ ਚੁੱਕੇ। ਮੈਨੂੰ ਲੱਗਦਾ ਹੈ ਕਿ ਵੈਰਾਈਟੀ ਜਿਹੜੀ ਹੈਗੀ ਹੈ ਨਾ, ਵੱਡੇ ਡਿਪੂ ਕੋਲ ਇੰਨੀ ਬੇਸ਼ੁਮਾਰ ਵੈਰਾਈਟੀ ਹੈ ਕਿ ਉਹ ਕਦੇ ਵੀ ਖਤਮ ਨਹੀਂ ਹੋ ਸਕਦੀ। ਮਤਲਬ ਜਿੱਥੇ ਤੱਕ ਤੁਹਾਡੀ ਨਿਗਾਹ ਜਾਣ ਵਾਲੀ ਤੁਸੀਂ ਦੇਖ ਸਕਦੇ ਹੋ, ਇੱਧਰ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਸਾਰੇ ਹੁਡੀਜ਼ ਮਿਲ ਜਾਣਗੀਆਂ ਸਾਰੀ, ਤੁਸੀਂ ਜੈਕਟਸ ਦੇਖ ਸਕਦੇ ਹੋ ਇੱਧਰ। ਤੁਸੀਂ ਜੇਕਰ ਤੁਹਾਡੀ ਇੱਧਰ ਨਿਗਾਹ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ ਇੱਥੇ ਲੱਗੇ ਹੋਏ ਨੇ ਕੋਟ ਸੈਟਸ ਜਿਹੜੇ ਤੁਸੀਂ ਲੈ ਕੇ ਜਾ ਸਕਦੇ ਹੋ। ਮਤਲਬ ਹਰ ਵੇਲੇ ਇੱਕ ਫੈਮਿਲੀ ਕੰਪਲੀਟ ਸ਼ੋਰੂਮ ਹੈ, ਤੁਹਾਨੂੰ ਬੱਚਿਆਂ ਲਈ, ਵੱਡਿਆਂ ਲਈ, ਸਾਰਿਆਂ ਲਈ ਸਾਰਾ ਕੁਝ ਮਿਲ ਜਾਣਾ ਹੈ। ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈਗੀ। ਇਹ ਤੁਹਾਡੀ ਵਨ ਸਟਾਪ ਡੈਸਟੀਨੇਸ਼ਨ ਹੈ, ਇੱਕ ਫੈਮਿਲੀ ਕੰਪਲੀਟ ਸ਼ੋਰੂਮ ਹੈ ਜਿਹੜਾ ਵੱਡਾ ਡਿਪੂ ਤੁਹਾਡੇ ਲਈ ਵੈਰਾਈਟੀ ਲੈ ਕੇ ਆਉਂਦਾ, ਕੁਆਲਿਟੀ ਲੈ ਕੇ ਆਉਂਦਾ, ਕਲਰ ਆਪਸ਼ਨਸ ਲੈ ਕੇ ਆਉਂਦਾ। ਤੇ ਹੁਣ ਜਿਵੇਂ ਅਸੀਂ ਜਾਣਦੇ ਹਾਂ ਕਿ ਫੈਸਟੀਵਲ ਸੀਜ਼ਨ ਹੈ, ਅਕਤੂਬਰ ਦਾ ਮੰਥ ਆਉਣ ਵਾਲਾ ਹੈ, ਦੀਵਾਲੀ ਦਾ ਸੀਜ਼ਨ ਹੈ, ਦੁਸ਼ਹਿਰੇ ਦਾ ਸੀਜ਼ਨ ਹੈ, ਅਲੱਗ-ਅਲੱਗ ਤਰ੍ਹਾਂ ਦੇ ਫੈਸਟੀਵਲਸ ਆਉਣ ਵਾਲੇ ਹੈ, ਤਾਂ ਤੁਸੀਂ ਕਿਤੇ ਹੋਰ ਨਹੀਂ ਜਾਣਾ, ਤੁਸੀਂ ਆਉਣਾ ਵੱਡੇ ਡਿਪੂ ਤੇ, ਤੇ ਤੁਸੀਂ ਇੱਥੇ ਆ ਕੇ ਕਰਨੀ ਹੈ ਸ਼ਾਪਿੰਗ। ਕੋਟ ਸੈਟ, ਸੂਟ, ਸਰਦੀਆਂ ਦੀ ਵੈਰਾਈਟੀ ਹੋਵੇ, ਕੁਝ ਵੀ ਹੋਵੇ, ਵਿਆਹ ਲਈ ਸ਼ਾਪਿੰਗ ਹੋਵੇ, ਤੁਸੀਂ ਵੱਡੇ ਡਿਪੂ ਤੇ ਆ ਕੇ ਕਰ ਸਕਦੇ ਹੋ। ਤੇ ਇਸੇ ਦੇ ਨਾਲ ਮੈਂ ਨੰਦਨੀ ਅਰੋੜਾ ਤੁਹਾਡੇ ਤੋਂ ਲੈਣੀ ਹੈ ਇਜਾਜ਼ਤ। Haqeeqat TV Punjabi.